ਪਰ ਲੋਕਾਂ ਦੇ ਇਹ ਵੀ ਸਵਾਲ ਨੇ ਕਿ ਇਹਦੇ ਵਿੱਚ ਸ਼੍ਰੋਮਣੀ ਕਮੇਟੀ ਨੱਬੇ ਲੱਖ ਦੇ ਇਸ਼ਤਿਹਾਰਾਂ ਨੂੰ ਲੈ ਕੇ ਭਾਗੀਦਾਰ ਜਾਂ ਹੋਰ ਜਿੰਨੇ ਸੀ ਉਹ ਨਾਮ ਗੁਪਤ ਕਿਉਂ ਹਜੇ ਤੱਕ?
ਇਹ ਗਲਤੀ ਨਹੀਂ ਗੁਨਾਹ ਕੀਤੇ ਤੇ ਗੁਨਾਹ ਦੀ ਸਜ਼ਾ ਜਿਹੜੀ ਹੁੰਦੀ ਆ ਨਾ ਉਹ ਹੋਰ ਹੁੰਦੀ ਆ ਤੇ ਗਲਤੀ ਦੀ ਸਜ਼ਾ ਹੋਰ ਹੁੰਦੀ ਆ। ਮਤਲਬ ਗਲਤ
ਤੁਹਾਡੀ ਵੀ ਕਹਿੰਦੇ ਭਾਈ ਸਾਹਿਬ ਦੀ ਵੀ ਸਾਂਝ ਸੀ, ਤੁਸੀਂ ਸਮਝਾਇਆ ਨਹੀਂ ਕਿ ਤੁਸੀਂ ਬਹੁਤ ਗਲਤ ਫੈਸਲਾ ਲੈ ਰਹੇ ਹੋ?
ਨਹੀਂ, ਮੈਂ ਵੀ ਮੈਂ ਤਾਂ ਕਾਂਗਰਸ ਤੇ ਜਾ ਨਹੀਂ ਸਕਦਾ, ਨਾ ਭਾਰਤੀ ਜਨਤਾ ਪਾਰਟੀ ਜਾ ਸਕਦਾ, ਨਾ ਮੈਂ ਵੱਖਰੀ ਪਾਰਟੀ ਚਲਾਉਣ ਜੋਗੇ ਨਾ ਨਾ।
ਹੂੰ ਪਰ ਲੋਕ ਕਹਿਣਗੇ ਘਰ ਬੈਠ ਜਾਂਦੇ। ਤੁਸੀਂ ਤੁਸੀਂ ਵੀਹ ਸੌ ਪੰਦਰਾਂ ਦੇ ਵਿੱਚ ਗੱਲ ਕੀਤੀ ਹੈ ਕਿ ਸੁਖਬੀਰ ਸਿੰਘ ਬਾਦਲ ਗਲਤੀ ਦੀ ਮਾਫੀ ਮੰਗ ਲਏ ਤੇ ਠੀਕ ਹੈ, ਪਰ ਸੱਤ ਦੇ ਵਿੱਚ ਪੋਸ਼ਾਕ, ਉਹਦੇ ਵਿੱਚ ਜਿੰਨੇ ਵੀ ਉਦੋਂ ਦੇ ਮੰਤਰੀ, ਉਹ ਵੀ ਇੱਕ ਬਹੁਤ ਵੱਡੀ ਬੱਜਰ ਗੁਨਾਹ ਸੀ ਇਹਨਾਂ ਦਾ। ਪਰ ਸ਼੍ਰੋਮਣੀ ਕਮੇਟੀ ਟੱਚ ਜਦੋਂ ਬਾਦਲ ਪਰਿਵਾਰ ਆ ਜਾਂਦਾ ਤਾਂ ਲੋਕਾਂ ਦੇ ਸ਼ੱਕ ਜਿਹੜੇ ਬਹੁਤ ਵੱਡੇ ਖੜੇ ਹੋ ਜਾਂਦੇ।
ਵੇਖੋ, ਹੁਣ ਤੱਕ ਸ਼੍ਰੋਮਣੀ ਕਮੇਟੀ ਨੂੰ ਚਲਾਇਆ ਤਾਂ ਉਹਨਾਂ ਹੀ ਆ।
ਲੋਕਾਂ ਦੇ ਇਹ ਸਵਾਲ ਨੇ ਵੀ ਜਿਹੜੇ ਪਿੱਛੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਰਹੇ ਜਾਂ ਹੋਰ ਵੀ ਰਹੇ ਆ, ਕਿ ਇਹ ਫੈਸਲੇ ਪਹਿਲਾਂ ਹੋਣੇ ਚਾਹੀਦੇ ਸੀ।
ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਗਿਆਨੀ ਗੁਰਬਚਨ ਸਿੰਘ ਨੂੰ ਤਲਬ ਹੋਣੇ ਚਾਹੀਦੇ, ਉਹਨੇ ਗਲਤ ਫੈਸਲਾ ਕੀਤਾ ਸੀ, ਔਰ ਗਿਆਨੀ ਗੁਰਮੁਖ ਸਿੰਘ ਨੂੰ ਵੀ। ਪੰਥ ਪੰਥ ਰਹਿ ਜਾਣਾ ਸੀ ਜੇ ਉੱਨੀ ਸੌ ਬਾਨਵੇਂ 'ਚ ਸਾਡੇ ਖਾੜਕੂ ਵੀਰ ਨਾ ਕਰਾਉਂਦੇ ਬਾਈਕਾਟ।
ਬਾਈਕਾਟ ਸਹੀ ਫੈਸਲਾ ਨਹੀਂ ਸੀ ਉਹ,
ਸੌ ਪਰਸੈਂਟ ਗਲਤ ਸੀ। ਸਾਡੇ ਮੁੰਡੇ ਆ ਜਿਹੜੇ ਹੈ ਉਹ ਕਿਸੇ ਏਜੰਸੀਆਂ ਦੇ ਕਲਾਵੇ 'ਚ ਆ ਗਏ ਸੀ ਤੇ ਉਹਨਾਂ ਵੇਰ ਕੇ ਬਾਈਕਾਟ ਕਰਾਤਾ, ਔਰ ਸਾਡੇ ਨਾਲ ਦੇ ਮੁੰਡੇ ਵੀ ਮਾਰਤੇ ਸਾਡੇ ਮੁੰਡਿਆਂ ਨੇ।
ਤੁਹਾਨੂੰ ਵੀ ਥ੍ਰੈਟ ਸੀ।
ਮੈਨੂੰ ਖੁਦ ਨੂੰ ਪੁਲਿਸ ਵੀ ਮਾਰਦੀ ਸੀ ਤੇ ਸਾਡੇ ਮਾਰਦੇ ਸਨ। ਮੇਰੇ ਇਹਨਾਂ ਨੇ ਬਾਰਾਂ ਕੈਂਡੀਡੇਟ ਮਾਰਤੇ ਸੀ ਉਸ ਤਰੀਕ ਦੇ ਵਿੱਚ, ਤੇ ਜਦੋਂ ਬਾਈਕਾਟ ਕਰਦਾ ਕਾਂਗਰਸ ਦਾ ਤਾਂ ਇੱਕ ਵੀ ਨਹੀਂ ਮਾਰਿਆ। ਆਪਣੀ ਸ਼ਕਤੀ ਬਾਈਕਾਟ ਕਰਾ ਕੇ ਤੇ ਬੇਅੰਤ ਸਿੰਘ ਨੂੰ ਫੜਾਤੀ, ਉਹਨੇ ਫਿਰ ਗਿਣ ਗਿਣ ਕੇ ਮੁੰਡੇ ਮਾਰੇ ਬੇਅੰਤ ਸਿੰਘ ਨੇ ਤੇ ਕੇਪੀ ਸਿੰਘ ਨੇ।
ਸ਼੍ਰੀ ਅਕਾਲ ਤਖਤ ਸਾਹਿਬ ਦਾ ਇਤਿਹਾਸਿਕ ਫੈਸਲਾ ਕਿ ਪੰਦਰਾਂ ਦਿਨਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੇਸ਼ ਹੋਣ ਲਈ ਜਿਹੜਾ ਤਲਬ ਕੀਤਾ ਗਿਆ ਤੇ ਤਨਖਾਹੀਆ ਕਰਾਰ ਦਿੱਤਾ ਗਿਆ, ਤੇ ਕੈਬਨਿਟ ਮੰਤਰੀ ਜਿੰਨੇ ਵੀ ਨਾਲ ਉਸ ਸਰਕਾਰ ਦੇ ਵਿੱਚ ਭਾਗੀਦਾਰ ਸਨ ਦਸ ਸਾਲ ਦੇ ਵਿੱਚ, ਉਹਨਾਂ ਸਾਰਿਆਂ ਨੂੰ ਵੀ ਜਿਹੜੇ ਲੈਟਰ ਕੱਢ ਦਿੱਤੇ ਗਏ ਨੇ। ਅਸਲ ਦੇ ਵਿੱਚ ਚੱਲ ਕੀ ਰਿਹਾ ਹੈ? ਸੁਖਬੀਰ ਬਾਦਲ ਕਦੋਂ ਪੇਸ਼ ਹੋਵੇਗਾ, ਆਪਦੇ ਗੁਨਾਹਾਂ ਦੀ ਮਾਫੀ ਮੰਗੂਗਾ? ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਭਾਈ ਮਨਜੀਤ ਸਿੰਘ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਅੱਜ ਵਾਲੇ ਫੈਸਲੇ ਨੂੰ ਕਿਵੇਂ ਦੇਖਦੇ ਹੋ ਜਿਹੜਾ ਅਕਾਲ ਤਖਤ ਸਾਹਿਬ ਤੇ ਹੋਇਆ?
ਵੇਖੋ, ਅਕਾਲ ਤਖਤ ਸਾਹਿਬ ਜੋ ਫੈਸਲਾ ਕਰਦਾ ਬਿਲਕੁਲ ਸਹੀ ਕਰਦਾ, ਔਰ ਅਕਾਲ ਤਖਤ ਸਾਹਿਬ ਦੇ ਫੈਸਲੇ 'ਤੇ ਕਿੰਤੂ ਪਰੰਤੂ ਕਰਨ ਦਾ ਮੈਨੂੰ ਕੋਈ ਅਧਿਕਾਰ ਨਹੀਂ ਗਾ, ਕਿਉਂਕਿ ਪੰਜ ਸਿੰਘ ਸਾਹਿਬਾਨ ਤੇ ਅਕਾਲ ਤਖਤ ਸਾਹਿਬ ਦਾ ਰੁਤਬਾ ਬਹੁਤ ਵੱਡਾ ਹੈ।
ਜੀ। ਜੀ
ਲੇਕਿਨ ਜਿਹੜਾ ਉਹਨਾਂ ਅੱਜ ਫੈਸਲਾ ਕੀਤਾ ਉਹ ਪੰਥਕ ਭਾਵਨਾਵਾਂ ਨੂੰ ਮੁੱਖ ਰੱਖ ਕੇ, ਜੋ ਉਹਨਾਂ ਨੂੰ ਦੇਸ਼ਾਂ ਵਿਦੇਸ਼ਾਂ 'ਚੋਂ ਜਾਂ ਪੰਜਾਬ 'ਚੋਂ ਸੰਗਤ ਨੇ ਕਿਹਾ ਸੀ ਵੀ ਇਹ ਅਕਾਲੀ ਸਰਕਾਰ ਦੇ ਟਾਈਮ 'ਤੇ ਆਹ ਗਲਤੀਆਂ ਗੁਨਾਹ ਹੋਏ ਨੇ ਜਿਹੜੇ ਸਾਰੀ ਦੁਨੀਆ ਨੂੰ ਪਤਾ, ਔਰ ਉਹਨਾਂ ਕੋਲ ਲਿਖਤੀ ਵੀ ਗਿਆ ਸੀ ਅਤੇ ਵੀਡੀਓ ਵੀ ਗਈਆਂ ਸੀ, ਜੋ ਉਹਨਾਂ ਸਾਰਿਆਂ ਪੰਥਕ ਲੋਕਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਜਿਹੜਾ ਅੱਜ ਦਾ ਫੈਸਲਾ ਕੀਤਾ ਉਹਨੂੰ ਉਹਦੇ ਅਨੁਸਾਰ ਕੀਤਾ।
ਹੂੰ ਹੂੰ ਪਰ ਲੋਕਾਂ ਦੇ ਇਹ ਵੀ ਸਵਾਲ ਨੇ ਕਿ ਇਹਦੇ ਵਿੱਚ ਸ਼੍ਰੋਮਣੀ ਕਮੇਟੀ ਨੱਬੇ ਲੱਖ ਦੇ ਇਸ਼ਤਿਹਾਰਾਂ ਨੂੰ ਲੈ ਕੇ ਭਾਗੀਦਾਰ ਜਾਂ ਹੋਰ ਜਿੰਨੇ ਸੀ ਉਹ ਨਾਮ ਗੁਪਤ ਕਿਉਂ ਹਜੇ ਤੱਕ?
ਉਹ ਕੇਸ ਵੱਖਰਾ ਹੈ।
ਜੀ।
ਸ਼੍ਰੋਮਣੀ ਕਮੇਟੀ ਵਾਲਾ ਕੇਸ ਜਿਹੜਾ ਨਾ ਉਹ ਵੱਖਰਾ ਕੇਸ ਆ, ਇਹ ਅਕਾਲੀ ਦਲ ਦਾ ਅਤੇ ਸਰਕਾਰ ਦਾ ਕੇਸ ਵੱਖਰਾ। ਉਹ ਧਾਮੀ ਸਾਹਿਬ ਵੱਖਰਾ ਉਹਨਾਂ ਨੂੰ ਦੇ ਕੇ ਆਏ ਸੀ, ਜਿਹੜੀ ਚਿੱਠੀ ਦੇ ਕੇ ਆਏ, ਹੋ ਸਕਦਾ ਉਹਨਾਂ ਨੂੰ ਬਾਅਦ 'ਚ ਬੁਲਾਉਣ।
ਜੀ, ਇਹ ਜਿਹੜਾ ਇਹ ਇੱਦਾਂ ਮਾਫੀ ਮੰਗ ਕੇ ਕੀ ਅਕਾਲੀ ਦਲ ਬਚਾ ਲੈਣਗੇ? ਪ੍ਰਧਾਨ ਉਹੀ ਰਹਿਣਗੇ ਜਿਵੇਂ ਪ੍ਰਧਾਨ ਚੇਂਜ ਕੀਤਾ? ਇਹ ਕਿ ਸੁਖਬੀਰ ਸਿੰਘ ਬਾਦਲ ਨੂੰ ਪਹਿਲਾਂ ਹੀ ਪਤਾ ਸੀ? ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਆਮ ਹੈਗੀ ਆ, ਸਾਨੂੰ ਵੀ ਪੁੱਛ ਲੈਂਦੇ ਨੇ, ਉਹ ਕਹਿੰਦੇ ਕਿ ਇਹ ਤਾਂ ਪਹਿਲਾਂ ਪਤਾ ਹੁੰਦਾ ਕਿ ਬਾਦਲ ਪਰਿਵਾਰ ਦੇ ਘਰ ਚੋਂ ਫੈਸਲਾ ਨਿਕਲਦਾ, ਜਿਵੇਂ ਉਹਨਾਂ ਨੂੰ ਪਤਾ ਸੀ ਕਿ ਅਕਾਲੀ ਦਲ ਦਾ ਪ੍ਰਧਾਨ ਚੇਂਜ ਕਰਤਾ ਰਾਤ ਨੂੰ ਇੱਕ ਦਿਨ ਪਹਿਲਾਂ।
ਵੇਖੋ, ਮੈਂ ਸਿੰਘ ਸਾਹਿਬ 'ਤੇ ਇਸ ਵੇਲੇ ਜਾਂ ਕਿਸੇ 'ਤੇ ਕਿੰਤੂ ਪਰੰਤੂ, ਕਿਉਂਕਿ ਅਜੇ ਉਹਨਾਂ ਦੀ ਕੋਰਟ ਵਿੱਚ ਉਹ ਕੇਸ ਜਿਹੜਾ ਨਾ ਉਹ ਅੰਡਰ ਪ੍ਰੋਸੈਸ ਆ, ਚੱਲ ਰਿਹਾ ਅਜੇ ਸਿੱਖੀ ਪਰੰਪਰਾ ਦੇ, ਸਿੱਖੀ ਸਿਧਾਂਤਾਂ ਦੇ ਅਨੁਸਾਰ, ਅਤੇ ਉਹਦੇ ਬਾਰੇ ਮੈਂ ਅੱਜ ਕੋਈ ਗੱਲ ਕਵਾਂ ਤਾਂ ਉਹ ਸ਼ੋਭਾ ਨਹੀਂ ਦੇਣੀ। ਲੋਕੀ ਆਖਣਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਡਾਇਰੈਕਟ ਕਰਨ ਲੱਗ ਪਏ ਭਾਈ ਮਨਜੀਤ ਸਿੰਘ ਹੋਣੀ। ਅੱਗੇ ਵੀ ਕਹਿੰਦੇ ਨੇ ਜਿਹੜੇ ਆਪਣੇ ਕਈ ਵਾਰ ਕਹਿ ਦਿੰਦੇ ਆ ਚੀਮਾ ਸਾਹਿਬ ਜਾਂ ਹੋਰ ਵੀ ਕਹਿ ਦਿੰਦੇ ਆ ਵੀ ਇਹ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਉਹਦੇ ਐਂ ਕਰੋ, ਐਂ ਕਰੋ। ਵੇਖੋ, ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ, ਇੱਕ ਤਾਂ ਹੁੰਦੀ ਗਲਤੀ, ਗਲਤੀ ਤਾਂ ਹੁੰਦੀ ਆ ਭਾਂਡੇ ਮਾਂਜਣ ਦੀ ਸੇਵਾ ਜਾਂ ਦੂਜੀ ਤੀਜੀ ਜਿਹੜੇ ਆਮ ਭਾਂਡੇ ਮਾਂਜਣ ਦੀ ਜਾਂ ਜੋੜੇ ਸਾਹਿਬ, ਇਹ ਗਲਤੀ ਨਹੀਂ, ਗੁਨਾਹ ਕੀਤੇ ਆ, ਅਤੇ ਗੁਨਾਹ ਦੀ ਸਜ਼ਾ ਜਿਹੜੀ ਹੁੰਦੀ ਆ ਨਾ ਉਹ ਹੋਰ ਹੁੰਦੀ ਆ ਅਤੇ ਗਲਤੀ ਦੀ ਸਜ਼ਾ ਹੋਰ ਹੁੰਦੀ ਆ।
ਹੂੰ ਗੁਨਾਹ ਦੀ ਸਜ਼ਾ ਕਿੱਦਾਂ ਦੀ ਹੁੰਦੀ ਹੈ ਜੀ?
ਗੁਨਾਹ ਦੀ ਸਜ਼ਾ ਹੁੰਦੀ ਆ ਵੀ ਜਿਸ ਤਰ੍ਹਾਂ ਕੋਈ ਵੀ ਬੰਦੇ ਤੋਂ ਕੋਈ ਪੰਥਕ ਗੁਨਾਹ ਹੋ ਗਿਆ ਹੈ, ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਤਾਂ ਸਾਨੂੰ ਕੋਈ ਨਹੀਂ ਗਾ, ਉਹਨਾਂ ਦੇ ਰਾਜ 'ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਨਾਲੀਆਂ 'ਚ ਖਿਲਾਰਤਾ ਔਰ ਉਹਨਾਂ ਕਹਿ ਤਾ ਤੁਹਾਡਾ ਗੁਰੂ ਜਿਹੜਾ ਇੱਥੇ ਸੁੱਟਿਆ, ਆਪਾਂ ਵੇਖ ਲਓ ਆਣ ਕੇ, ਸਾਰੇ ਜੋ ਤੁਸੀਂ ਰੋਜ਼ ਸੁਣਦੇ ਜੇ।
ਬਿਲਕੁਲ ਬਿਲਕੁਲ। ਹੂੰ
ਅਤੇ ਆਪਾਂ ਉਹਨਾਂ ਬੰਦਿਆਂ ਨੂੰ ਕੁੱਟ ਕੇ ਜੁੱਤੀਆਂ ਮਾਰ ਕੇ ਅੰਦਰ ਨਾ ਕਰੀਏ, ਉਲਟਾ ਉਹਨਾਂ ਨੂੰ ਜਿਪਸੀਆਂ ਦੇ ਦਈਏ ਜਾਂ ਉਹਨਾਂ ਨੂੰ ਸਿਕਿਉਰਟੀਆਂ ਦੇ ਦਈਏ, ਇਹ ਅਕਾਲੀ ਦਲ ਦਾ ਕੰਮ ਨਹੀਂ ਸੀਗਾ। ਅਕਾਲੀ ਦਲ ਦੇ ਨਾ ਸਰਕਾਰ ਦਾ ਕੰਮ ਸੀ, ਨਾ ਅਕਾਲੀ ਦਲ ਦਾ ਇਹ ਕੰਮ ਸੀਗਾ। ਸੋ ਇਹ ਕੀਤਾ ਗਿਆ, ਮਤਲਬ ਗਲਤ
ਤੁਹਾਡੀ ਵੀ ਕਹਿੰਦੇ ਭਾਈ ਸਾਹਿਬ ਦੀ ਵੀ ਸਾਂਝ ਸੀ, ਤੁਸੀਂ ਸਮਝਾਇਆ ਨਹੀਂ ਕਿ ਤੁਸੀਂ ਬਹੁਤ ਗਲਤ ਫੈਸਲਾ ਲੈ ਰਹੇ ਹੋ?
ਨਹੀਂ। ਮੈਂ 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 ਵੀਹ ਸੌ ਪੰਦਰਾਂ 'ਚ ਗਿਆ ਸੀਗਾ ਉੱਥੇ ਬਰਗਾੜੀ, ਮੈਂ ਇਕੱਲਾ ਬੰਦਾ ਇੱਕੋ ਹੀ ਹਾਂ, ਉੱਥੇ ਮੈਂ ਗਿਆ ਸੀਗਾ ਔਰ ਉੱਥੇ ਮੈਂ ਜਾ ਕੇ ਬੋਲਿਆ ਵੀ ਉਸ ਤੋਂ ਬਾਅਦ ਮੇਰੇ ਘਰ ਵੀ ਆਏ ਉਹ, ਮੇਰੇ ਘਰ ਆਏ ਵੀਹ ਸੌ ਪੰਦਰਾਂ 'ਚ।
ਹੂੰ ਹੂੰ ਕੀ ਕਹਿਣਾ ਹੈ ਕਿ ਉੱਥੇ ਕਿਉਂ ਗਏ ਹੋ?
ਨਹੀਂ, ਉਹ ਮੇਰੇ ਕੋਲ ਮੈਨੂੰ ਮਨਾਉਣ ਆਏ ਸੀ, ਮੈਂ ਰੁੱਸ ਕੇ ਘਰ ਬਹਿ ਗਿਆ ਸੀਗਾ ਅਤੇ ਉਸੇ ਕਰਕੇ ਮੈਂ ਉੱਥੇ ਗਿਆ ਕਰਕੇ ਹੀ, ਉੱਥੇ ਗਿਆ ਕਰਕੇ ਹੀ ਉਹਨਾਂ ਦਿਲ 'ਚ ਵੀ ਇਹ ਪਾਸੇ ਚਲਾ ਗਿਆ।
ਰੁੱਸੇਗਾ ਤੁਸੀਂ ਬੇਅਦਬੀਆਂ ਕਰਕੇ? ਹੂੰ
ਜਦੋਂ ਮੇਰੇ ਘਰ ਆਏ ਸੀ ਅਤੇ ਉਦੋਂ ਮੇਰੇ ਬੇਟਾ ਸੀ ਕੰਵਰਚਰਨ ਸਿੰਘ, ਮੇਰੇ ਘਰ ਦੇ ਵੀ ਗਏ ਸੀ, ਸਤਿਕਾਰਯੋਗ ਮੇਰੀ ਧਰਮ ਪਤਨੀ ਵੀ, ਅਤੇ ਮੈਂ ਸੀ। ਬੜਾ ਉਹਨਾਂ ਨਾਲ ਵਾਲਾ ਫੈਲਾ, ਉਹ ਪਿੱਛੇ ਬਹਾਤਾ ਸੀ ਡਰਾਇੰਗ ਰੂਮ 'ਚ, ਅਸੀਂ ਅਗਾਂਹ ਅੱਗੇ ਬੈਡਰੂਮ ਚਲੇ ਗਏ। ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਬਿਕਰਮ ਸਿੰਘ ਮਜੀਠੀਆ ਸੀ, ਅਤੇ ਉੱਥੇ ਅਸੀਂ ਇਹ ਗੱਲ ਕਹੀ ਵੀ ਗਲਤੀਆਂ ਅਤੇ ਗੁਨਾਹ ਇਹ ਹੋ ਗਏ ਆ, ਅਕਾਲੀ ਦਲ ਦੀ ਸਰਕਾਰ 'ਚ ਬੇਅਦਬੀ ਹੋ ਗਈ, ਤੁਸੀਂ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋ ਜਾਓ। ਉਹ ਮੈਨੂੰ ਕਹਿੰਦੇ ਆਪਾਂ ਦੋਸ਼ੀ ਹੋ ਜਾਣਾ। ਮੈਂ ਦੋਸ਼ੀ ਨਹੀਂ ਹੋਣਾ, ਤੁਹਾਂ ਬਰੀ ਹੋ ਜਾਣਾ ਜੇ ਅਬ ਤੁਸੀਂ ਜਾ ਕੇ ਕਹੋਗੇ ਵੀ ਸਾਥੋਂ ਗਲਤੀਆਂ ਹੋ ਗਈਆਂ, ਅਤੇ ਅਕਾਲ ਤਖਤ ਸਾਹਿਬ ਕਿਸੇ ਨੂੰ ਜਿਹੜਾ ਹੈ ਉਹ ਦੋਸ਼ੀ ਐ ਬਿਨਾਂ ਕਿਸੇ ਗੱਲ ਤੋਂ ਨਹੀਂ ਕਰਦੇ, ਤੁਹਾਂ ਜਾ ਕੇ ਉੱਥੇ ਮਾਫੀ ਮੰਗੋ, ਉਹ ਕਹੋ ਵੀ ਸਰ ਤੁਹਾਡੇ ਰਾਜ ਸੀ ਤੇ ਇਹ ਹੋ ਗਿਆ। ਤੇ ਕਹਿੰਦੇ ਤੁਹਾਨੂੰ ਲੱਗਦਾ ਮੈਂ ਕਰਾਈ ਆ? ਮੈਂ ਕਿਹਾ ਨਹੀਂ, ਮੈਨੂੰ ਨਹੀਂ ਲੱਗਦਾ। ਲੋਕਾਂ ਨੇ ਇਹ ਗੱਲ ਤੁਹਾਡੇ ਆਪਣੇ ਅਕਾਲੀ ਦਲ ਦੇ ਨਾਮ ਮੜ੍ਹ ਦਿੱਤੀ ਜਾਵੇ, ਇਹ ਬੇਅਦਬੀ ਇਹਨਾਂ ਨੇ ਕਰਾਈ, ਤੁਹਾਡੇ ਨਾਂ ਨਾਲ ਲੱਗ ਗਈ ਹੁਣ। ਕਈ ਗੱਲਾਂ ਹੁੰਦੀਆਂ ਨਾ, ਕਈ ਵਾਰ ਕੀਤੀ ਹੋਵੇ ਜਾਂ ਨਾ ਕੀਤੀ, ਜਿਹਦੇ ਨਾਲ ਲੱਗ ਜਾਵੇ, ਤੁਹਾਡੇ ਨਾਲ ਲੱਗ ਗਈ, ਤੁਸੀਂ ਚੱਲ ਅਕਾਲ ਤਖਤ 'ਤੇ ਪੇਸ਼ ਹੋ ਜਾਓ। ਉੱਥੇ ਫੈਸਲਾ ਹੋ ਗਿਆ ਵੀ ਠੀਕ ਆ, ਅਸੀਂ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋਣਾ ਚਾਹੀਦਾ, ਹੋਵਾਂਗੇ। ਇੱਕ ਉਹਨਾਂ ਨਾਲ ਨਾ ਇੱਕ ਐਸੀ ਇੱਕ ਜੁੰਡਲੀ ਕੰਮ ਕਰ ਰਹੀ ਆ, ਜੁੰਡਲੀ ਹੁਣ ਸ਼ਬਦ ਇੱਕ ਮਾੜਾ ਵੀ ਆ, ਮੈਂ ਪਹਿਲਾਂ ਬੋਲਣ ਲਈ ਮਾਫੀ ਮੰਗਦਾ। ਇੱਕ ਇਹੋ ਜਿਹਾ ਘੇਰਾ ਉਹਨਾਂ ਦਾ, ਚਾਪਲੂਸ ਕਹਿ ਲੈਂਦੇ ਆ, ਉਹ ਉਹਨਾਂ ਨੂੰ ਸਹੀ ਪਾਸੇ ਆਉਣ ਹੀ ਨਹੀਂ ਦਿੰਦੇ।
ਕਿ ਉਹਨਾਂ ਨੂੰ ਪੰਥਕ ਪਰੰਪਰਾਵਾਂ ਦਾ ਨਹੀਂ ਪਤਾ ਸੀ, ਗਿਆਨ ਨਹੀਂਗਾ ਕਿ ਜੇ ਮਹਾਰਾਜਾ ਰਣਜੀਤ ਸਿੰਘ ਕੌੜਿਆਂ ਦੇ ਸੇਵਾ ਲੈ ਸਕਦਾ ਕਿ ਕੋਈ ਨੇ ਪ੍ਰਵਾਨ ਕਰ ਲਈ ਸੀਗੀ ਤੇ ਉਦੋਂ ਵੱਡਾ ਰਾਜ ਭਗਤ ਇਹਨਾਂ ਦਾ ਹੈ ਹੀ ਨਹੀਂ ਸੀਗਾ।
ਮੈਂ ਤੁਹਾਨੂੰ ਉਹ ਦੱਸਦਾ ਨਾ ਮੈਂ, ਉਹ ਜਿਹੜੇ ਨਾਲ ਸਲਾਹਕਾਰ ਚਾਪਲੂਸ ਨੇ ਨਾ, ਸੈਂਡ ਮਾਫੀਏ ਵਾਲੇ ਜਾਂ ਜਿਹੜੇ ਜਿਨ੍ਹਾਂ ਨੇ ਆ ਹੋਰ ਵੀ ਕਈ ਕੁਛ ਹੋਟਲਾਂ ਵਾਲੇ ਆ, ਚਾਹੇ ਕੋਈ ਹੋਰ ਬੱਸਾਂ, ਕਈ ਇੱਕ ਮਾਫੀਆ ਨਾਲ ਹੈਗਾ, ਉਹਨਾਂ ਨੇ ਪੈਸੇ ਪੂਸੇ ਚੰਗੇ ਕਮਾ ਲਏ ਆ।
ਹੂੰ
ਔਰ ਬਦਕਿਸਮਤੀ ਅਕਾਲੀ ਦਲ ਦੀ ਵੀ ਅਕਾਲੀ ਦਲ ਸ਼ਹੀਦਾਂ ਦੇ ਸ਼ਹੀਦੀ 'ਤੇ ਟਿਕਿਆ ਸੀ, ਕੁਰਬਾਨੀ 'ਤੇ ਟਿਕਿਆ ਸੀ, ਔਰ ਜੇਲ੍ਹਾਂ ਵਾਲੇ ਦੇ ਟਿਕਿਆ ਸੀ। ਸ਼੍ਰੋਮਣੀ ਅਕਾਲੀ ਦਲ ਜਿਹੜਾ ਜਿਹੜਾ ਇੱਕ ਸੌ ਤਿੰਨ ਸਾਲ ਦਾ ਇਤਿਹਾਸ ਦੱਸਦੇ ਆ। ਅਫਸੋਸ ਦੀ ਗੱਲ ਵੀ ਉਹ ਲੋਕ ਜਿਨ੍ਹਾਂ ਦੀ ਚੀਚੀ 'ਤੇ ਚੀਰ ਨਹੀਂ ਹੈ, ਅਤੇ ਉਹ ਲੋਕ ਵੱਡੀਆਂ ਗੱਡੀਆਂ ਲੈ ਲਈਆਂ ਉਹਨਾਂ ਨੇ, ਜਦੋਂ ਉਹਨਾਂ ਕੋਲ ਪੈਸੇ ਨਾ ਕਮਾ ਲਏ, ਵੱਡੀਆਂ ਗੱਡੀਆਂ ਲੈ ਲਈਆਂ, ਉਹੀ ਗੱਡੀ ਖੋਲ੍ਹਦੇ ਬਾਰੀ 'ਤੇ ਉਹਨੂੰ ਬਹਾ ਲੈਂਦੇ ਅਤੇ ਲੈ ਜਾਂਦੇ। ਵਰਕਰ ਕੋਲੇ ਜਿਹੜੇ ਆਮ ਸਿੱਖ ਸੀ, ਕੁਰਬਾਨੀ ਸ਼ਹੀਦੀ ਜੇਲ੍ਹ ਵਾਲੇ, ਉਹਨਾਂ ਕੋਲ ਕਿਹੜਾ ਪੈਸਾ ਹੈ ਕੋਈ? ਉਹ ਜਿਹੜੇ ਉਹਨਾਂ ਦੇ ਨਾਲ ਇੱਕ ਚਾਪਲੂਸਾਂ ਦਾ ਗਰੁੱਪ ਹੈਗਾ, ਅਜੇ ਵੀ ਹੈਗਾ, ਅਜੇ ਵੀ ਹੈਗਾ, ਉਹਨੇ ਉਹਨਾਂ ਨੂੰ ਉਸ ਪਾਸੇ ਆਉਣ ਨਹੀਂ ਦਿੱਤਾ। ਹੋ ਸਕਦਾ ਉਹ ਮਾਫੀ ਮੰਗਣਾ ਚਾਹੁੰਦੇ ਹੋਣਗੇ, ਕਿਉਂਕਿ ਮੇਰੇ ਘਰ ਜੋ ਗੱਲ ਹੋਈ ਉਹਨਾਂ ਨਹੀਂ ਆਉਣ ਦਿੱਤਾ।
ਹੂੰ
ਔਰ ਗਲਤੀ ਤੋਂ ਗਲਤੀ ਉਹ ਉਹਨੂੰ ਗੱਲ ਨੂੰ ਜਸਟੀਫਾਈ ਕਰੀ ਗਏ, ਉਲਟਾ ਆਪ ਨਾਲ ਬਹਿ ਬਹਿ ਕੇ ਕਰੀ ਗਏ। ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਮੇਰਾ ਇੱਕ ਆਪਣਾ ਸਟੇਟਸ ਆ, ਮੈਂ ਕਿਸੇ ਦਾ ਪਰਸਨਲ ਨਾ।
ਮੈਂ ਸਮਝ ਗਿਆ। ਤੁਸੀਂ ਤੁਸੀਂ ਵੀਹ ਸੌ ਪੰਦਰਾਂ ਦੇ ਵਿੱਚ ਗੱਲ ਕੀਤੀ ਹੈ ਕਿ ਸੁਖਬੀਰ ਸਿੰਘ ਬਾਦਲ ਗਲਤੀ ਦੀ ਮਾਫੀ ਮੰਗ ਲਏ ਤੇ ਠੀਕ ਹੈ, ਪਰ ਸੱਤ ਦੇ ਵਿੱਚ ਪੋਸ਼ਾਕ, ਉਹਦੇ ਵਿੱਚ ਜਿੰਨੇ ਵੀ ਉਦੋਂ ਦੇ ਮੰਤਰੀ ਸੀਗੇ, ਉਹ ਵੀ ਇੱਕ ਬਹੁਤ ਵੱਡੀ ਬੱਜਰ ਗੁਨਾਹ ਸੀ ਇਹਨਾਂ ਦਾ।
ਨਹੀਂ ਨਹੀਂ ਤੁਸੀਂ ਸਮਝਦੇ ਨਹੀਂ, ਜਿੰਨੇ ਜੋ ਕੁਛ ਹੁਣ ਹੁਣ ਤਾਂ ਜਥੇਦਾਰ ਨੇ ਸੱਤ ਤੋਂ ਲੈ ਕੇ ਤੇ ਸਾਰੇ ਕਹਿ ਤਾ ਨਾ, ਤੇ ਸੱਦੇ ਆ ਉਹਨਾਂ ਨੇ, ਉਹ ਸੱਦਣੇ ਚਾਹੀਦੇ ਆ, ਜਿਹਦੇ ਭਾਵੇਂ ਕੈਬਨਿਟ ਸੀ ਭਾਵੇਂ ਹੋਰ ਸੀ।
ਹਾਂ,
ਸਿੰਘ ਸਾਹਿਬ ਦਾ ਅਧਿਕਾਰ ਆ, ਜਿੰਨੇ ਵੀ ਗਲਤੀ ਕੀਤੀ ਆ ਨਾ, ਸਿੰਘ ਸਾਹਿਬ ਦਾ ਅਧਿਕਾਰ, ਉਹਨਾਂ ਨੂੰ ਸੱਦ ਸਕਦੇ ਉੱਥੇ ਔਰ ਪੁੱਛ ਸਕਦੇ ਆ। ਇੱਕ ਮੈਨੂੰ ਕਹਿੰਦੇ ਤੁਹਾਡੇ ਸੁਧਾਰ ਲਹਿਰ ਵਾਲਿਆਂ ਨੂੰ ਵੀ, ਮੈਂ ਕਿਹਾ ਵੀ ਜੇ ਉਹਦੇ 'ਚ ਕੋਈ ਗੁਨਾਹ ਵਾਲਾ ਤਾਂ ਸੱਦਣ ਉੱਥੇ, ਉਹ ਤਾਂ ਆਪ ਲੈ ਕੇ ਗਏ ਚਿੱਠਾ ਆਪਦਾ ਵੀ ਆਹ ਅਸੀਂ ਉਦੋਂ ਬੋਲੇ ਨਹੀਂ ਕਿ, ਮੈਂ ਕਿਹਾ ਉਹ ਤਾਂ ਆਪ ਲੈ ਕੇ ਗਏ ਆ, ਤੇ ਜਿਹਨੂੰ ਮਰਜ਼ੀ ਬੁਲਾਉਣ, ਸਿੰਘ ਸਾਹਿਬ ਦਾ ਅਧਿਕਾਰ ਆ। ਔਰ ਪੰਜ ਅਕਾਲ ਤਖਤ ਸਾਹਿਬ ਜਿਹੜਾ ਹੈ ਉਹ ਸਰਬੋੱਚ ਆ, ਔਰ ਜਾਣਾ ਚਾਹੀਦਾ, ਜਿਹਨੂੰ ਮਰਜ਼ੀ ਸੱਦ ਕੇ ਕਹਿਣ ਵੀ ਤੂੰ ਆਹ ਗੱਲ ਕਿਉਂ ਕੀਤੀ।
ਜਿਵੇਂ ਤੁਸੀਂ ਕਿਹਾ ਕਿ ਸੇਵਾ, ਜੋੜਿਆਂ ਦੀ ਸੇਵਾ, ਜੋੜੇ ਪਾਲਿਸ਼ ਕਰ ਲਓ, ਭਾਂਡੇ ਮਾਂਜ ਲਓ, ਲੰਗਰ ਵਰਤਾ ਦਿਓ, ਕੀ ਇਹ ਸੇਵਾ ਜਾਂ ਕਿੱਦਾਂ ਦੀ ਸੇਵਾ ਤੁਸੀਂ ਕਿੱਦਾਂ ਦੀ ਮੰਨਦੇ ਹੋ? ਕਿ ਸਿੱਖ ਇਤਿਹਾਸ ਦੇ ਤੁਸੀਂ ਬਹੁਤ ਵੱਡੇ ਵਾਕਫ ਵੀ ਹੋ ਤੇ ਸਿੱਖ ਇਤਿਹਾਸ ਦੇ ਨਾਲ ਤੁਹਾਡਾ ਪਰਿਵਾਰ ਦਾ ਵੀ ਬਹੁਤ ਵੱਡਾ ਯੋਗਦਾਨ ਵੀ ਰਿਹਾ, ਤੇ ਤੁਸੀਂ ਕਿੱਦਾਂ ਦੀ ਸੇਵਾ ਮੰਨਦੇ ਹੋ ਵੀ ਕਿੱਦਾਂ ਦੀ ਸੇਵਾ, ਪ੍ਰਧਾਨਗੀ ਤੋਂ ਲਾਂਭੇ ਹੋਣ ਜਾਂ ਕਿਸੇ ਹੋਰ ਤਰ੍ਹਾਂ ਦੀ ਸੇਵਾ ਹੋਵੇ, ਜਾਂ ਜੋੜੇ ਝਾੜ ਜਾਂ ਲੰਗਰ ਦੀ ਸੇਵਾ ਕਰ ਲੈਣ ਜਾਂ ਕੋਈ ਹੋਰ?
ਵੇਖੋ, ਜਿੰਨੇ ਮੈਂ ਤਾਂ ਅੱਗੇ ਵੀ ਬੇਨਤੀ ਕੀਤੀ, ਅੱਜ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਡਾਇਰੈਕਟ ਨਹੀਂ ਕਰਨਾ ਚਾਹੁੰਦਾ ਵੀ ਮੈਂ ਆਖਾਂ ਵੀ ਆਹ ਕਰ ਦਿਓ। ਹਾਂ, ਇਹ ਗੱਲ ਜ਼ਰੂਰ, ਇਹ ਮੇਰੀ ਨਿੱਜੀ ਮੇਰੀ ਨਿੱਜੀ ਰਾਏ ਆ, ਮੇਰੀ ਇੱਕ ਨਿੱਜੀ ਰਾਏ ਆ, ਜਿਹੜੀ ਖਾਲਸਾ ਪੰਥ ਦੀ ਰਾਏ ਆ ਨਾ, ਉਹ ਮੈਂ ਜ਼ਰੂਰ ਪ੍ਰਗਟ ਕਰ ਸਕਦਾ ਤੁਹਾਡੇ ਰਾਹੀਂ ਜੇ ਆਖੋ ਤੇ।
ਨਹੀਂ, ਪਰ ਸਿੱਖ ਇਤਿਹਾਸ ਦੇ ਸਿੱਖ ਇਤਿਹਾਸ ਦੇ ਵਿੱਚੋਂ ਕੋਈ ਉਦਾਹਰਨ ਹੋ ਸਕ ਹੂੰ ਠੀਕ ਹੈ,
ਉਹ ਆ ਵੀ ਜਿਨ੍ਹਾਂ ਨੇ ਗਲਤੀ ਨਹੀਂ ਗੁਨਾਹ ਕੀਤੇ ਆ ਨਾ, ਉਹਨਾਂ ਨੂੰ ਆਉਣ ਵਾਲੇ ਟਾਈਮ ਵਿੱਚ ਰਾਜਨੀਤਿਕ ਤੌਰ 'ਤੇ, ਧਾਰਮਿਕ ਤੌਰ 'ਤੇ ਕੋਈ ਗਵਾਹੀ ਨਹੀਂ ਉਹਨਾਂ ਪਰਿਵਾਰਾਂ ਕੋਲ ਹੋਣੀ ਚਾਹੀਦੀ, ਉਹਨਾਂ ਕੋਲ ਨਹੀਂ ਚਾਹੀਦੀ, ਕਿਉਂਕਿ ਨਾ ਫਿਰ ਉਹ ਗਲਤੀ ਕਰਨਗੇ। ਸੋ ਇਹ ਉਹ ਕੀ ਫੈਸਲਾ ਕਰ
ਮੈਂ ਸਿਆਸਤ ਤੋਂ ਸਾਈਡ ਤੇ ਹੋਣ,
ਰਾਜਨੀਤਿਕ ਤੇ ਧਾਰਮਿਕ ਤੌਰ 'ਤੇ ਮੈਂ ਕਹਿ ਤਾ
ਮੈਂ ਸਮਝ ਗਿਆ ਵੀ ਸਿਆਸਤ ਤੋਂ ਕੁਝ ਸਾਲ ਜਾਂ ਕਿੰਨਾ ਸਮਾਂ ਵੀ ਪਾਸੇ ਹੋਣ।
ਠੀਕ ਹੈ ਨਾ ਜੀ। ਅਤੇ ਉਹ ਹੁਣ ਮੈਂ ਸਿੰਘ ਸਾਹਿਬ ਨੂੰ ਨਹੀਂ ਕਹਿ ਸਕਦਾ ਵੀ ਉਹ ਮੇਰੇ ਕਹਿਣ 'ਤੇ, ਮਤਲਬ ਜੋ ਖਾਲਸਾ ਪੰਥ ਦੀਆਂ ਭਾਵਨਾਵਾਂ ਨੇ ਵੀ ਇਸ ਪਰਿਵਾਰ ਨੇ ਬੜੇ ਲੰਮੇ ਟਾਈਮ ਤੋਂ ਜਿਹੜੀ ਸੇਵਾ ਕੀਤੀ ਆ ਔਰ ਬਹੁਤ ਵੱਡੇ ਉਹਦੇ 'ਚ ਗੁਨਾਹ ਹੋ ਗਏ ਨੇ। ਗਲਤੀ ਸਭ ਤੋਂ ਵੱਡੀ ਤਾਂ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਸਾਨੂੰ ਕੀ ਆ। ਫਿਰ ਹਜ਼ਾਰ ਆਲਮ ਵਰਗਿਆਂ ਨੂੰ ਜਿਹੜਾ ਕੋਹ ਕੋਹ ਕੇ ਮੁੰਡੇ ਮਾਰੇ, ਹਜ਼ਾਰ ਆਲਮ ਸੇਵਾ ਬਣਾਈ ਆਪਣੀ ਜਿਹੜੀ ਆ ਸੈਨਾ। ਡੀ ਜੀ ਪੀ ਜਿਹੜਾ ਸੈਣੀ ਸੀ ਬੜਾ ਲੜਿਆ ਉਹਦੇ ਨਾਲ ਮੈਂ, ਔਰ ਆਪਣਾ ਕੇ ਪੀ ਐਸ ਗਿੱਲ ਵਰਗੇ ਇੱਥੇ ਹੋਰ ਜਿਹੜੇ ਉਹ ਤੋਂ ਬਾਰਾਂ ਕੁ ਜ਼ਿਲ੍ਹੇ ਸੀ ਅਤੇ ਬਾਰਾਂ 'ਚ ਰੋਜ਼ ਐਸ ਐਸ ਪੀਆਂ ਨਾਲ ਗੱਲ ਹੁੰਦੀ। ਇਸ ਕਰਕੇ ਵੀ ਕਦੇ ਕਿਸੇ ਸਕੂ ਪੜ੍ਹਿਆ ਜ਼ਿਲ੍ਹੇ 'ਚ ਬੰਦਾ ਫੜਿਆ, ਕਦੇ ਕਿਸੇ ਦਾ, ਕਦੇ ਕਿਸੇ ਦਾ, ਕਦੇ ਕਿਸੇ ਦਾ, ਕਿਸੇ ਦੀ ਮਾਂ ਨੂੰ, ਕਿਸੇ ਦੀ ਭੈਣ ਨੂੰ। ਮੈਂ ਉਸ ਟਾਈਮ 'ਤੇ ਬੜੀ ਲੜਾਈ ਲੜੀ ਆ ਪੁਲਿਸ ਦੇ ਖਿਲਾਫ, ਕਿਉਂਕਿ ਉਦੋਂ ਰਾਜ ਸਰਾ ਜਿਹੜਾ ਸੀ ਉਹ ਗਵਰਨਰ ਹੀ ਸੀ ਅਤੇ ਮੇਰੇ ਖਿਆਲ ਪੰਜ ਹਜ਼ਾਰ ਮੁੰਡੇ ਦੇ ਲਾਗੇ ਮੈਂ ਛਡਾਇਆ ਹੋਊਗਾ ਥਾਣੇ 'ਚ ਲੜ ਲੜ ਕੇ ਜਾ ਜਾ ਕੇ। ਅਤੇ ਤੁਸੀਂ ਜਿਹਨਾਂ ਨਾਲ ਲੜਦੇ ਰਹੇ ਤੁਸੀਂ ਉਹਨਾਂ ਨੂੰ ਜਦੋਂ ਅਕਾਲੀ ਦਲ ਦੀ ਸਰਕਾਰ ਆਈ ਹੈ ਤਾਂ ਉਹਦੇ ਤੁਸੀਂ ਬਣਾ ਤਾ ਆਪਣੇ ਡੀ ਜੀ ਪੀ ਬਣਾ ਤਾ, ਇਹ ਤੋਂ ਵੱਡਾ ਹੋਰ ਕੀ ਮਾੜੀ ਗੱਲ ਹੋ ਸਕਦੀ। ਹੋਰ ਬਹੁਤ ਵੱਡੀ ਗਲਤੀਆਂ ਨਹੀਂ, ਗੁਨਾਹ ਹੋਏ, ਉਹਦੇ ਕਰਕੇ ਸਾਰੇ ਖਾਲਸਾ ਪੰਥ ਚਾਹੁੰਦਾ ਵੀ ਇਹ ਪਰਿਵਾਰ ਗਵਾਹੀ ਨਾ ਕਰੇ। ਹੁਣ
ਪਰ ਸ਼੍ਰੋਮਣੀ ਕਮੇਟੀ ਟੱਚ ਜਦੋਂ ਬਾਦਲ ਪਰਿਵਾਰ ਆ ਜਾਂਦਾ ਤਾਂ ਲੋਕਾਂ ਦੇ ਸ਼ੱਕ ਜਿਹੜੇ ਬਹੁਤ ਵੱਡੇ ਖੜੇ ਹੋ ਜਾਂਦੇ।
ਵੇਖੋ, ਹੁਣ ਤੱਕ ਸ਼੍ਰੋਮਣੀ ਕਮੇਟੀ ਨੂੰ ਚਲਾਇਆ ਤਾਂ ਉਹਨਾਂ ਹੀ ਆ,
ਮੰਨਦੇ ਹੋ ਇਹ ਗੱਲ?
ਇਹਦੇ 'ਚ ਕੋਈ ਸ਼ੱਕ ਆ? ਮੈਂ ਨਾ ਮੰਨੂਗਾ ਤਾਂ ਖਾਲਸਾ ਪੰਥ ਨੂੰ ਸਾਰਿਆਂ ਨੂੰ ਪਤਾ ਨਹੀਂ ਗਾ, ਸਾਰਿਆਂ ਨੂੰ ਪਤਾ, ਤੁਹਾਨੂੰ ਵੀ ਪਤਾ, ਕਿਉਂਕਿ ਉਹਨਾਂ ਨੇ
ਹੂੰ ਤੁਸੀਂ ਇਹ ਗੱਲ ਮੰਨਦੇ ਹੋ ਕਿ ਉਸ ਪਰਿਵਾਰ ਨੇ, ਸਾਰੇ ਲੋਕ ਹੀ ਮੰਨਦੇ ਆ ਵੀ ਉਸ ਪਰਿਵਾਰ ਨੇ ਸ਼੍ਰੋਮਣੀ ਕਮੇਟੀ ਨੂੰ ਚਲਾਇਆ ਤੇ ਜਥੇਦਾਰ ਵੀ ਮਤਲਬ ਕਿ ਕਿਤੇ ਨਾ ਕਿਤੇ ਉਹਨਾਂ ਦੇ ਘਰ ਤੋਂ ਹੀ ਨਿਕਲਦੇ ਸੀ ਵੀ ਆ ਫਲਾਨਾ ਬੰਦਾ ਜਥੇਦਾਰ ਤੈਅ ਹੋ ਚੁੱਕਿਆ।
ਜੇ
ਪਰ ਠੀਕ ਹੈ, ਤੁਸੀਂ ਨਹੀਂ ਖਿਲਾਫ ਬੋਲ ਰਹੇ, ਪਰ ਲੋਕਾਂ ਦੇ ਇਹ ਸਵਾਲ ਨੇ ਵੀ ਜਿਹੜੇ ਪਿੱਛੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਰਹੇ ਜਾਂ ਹੋਰ ਵੀ ਰਹੇ ਆ, ਕਿ ਇਹ ਫੈਸਲੇ ਪਹਿਲਾਂ ਹੋਣੇ ਚਾਹੀਦੇ ਸੀ,
ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਗਿਆਨੀ ਗੁਰਬਚਨ ਸਿੰਘ ਨੂੰ ਪੇਸ਼ ਕਰਨਾ ਚਾਹੀਦਾ ਅਕਾਲ ਤਖਤ ਸਾਹਿਬ 'ਤੇ,
ਤਲਬ ਹੋਣੇ ਚਾਹੀਦੇ।
ਤਲਬ ਹੋਣੇ ਚਾਹੀਦੇ। ਉਹਨੇ ਗਲਤ ਫੈਸਲਾ ਕੀਤਾ ਸੀ, ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਉਹਨੇ ਆਪਣਾ ਜਿਹੜਾ ਹੈ ਉਹ ਬਹੁਤ ਵੱਡੀ ਸੱਟ ਮਾਰੀ ਸੀ।
ਆਮ ਸਿੱਖ ਕੋਈ ਵੀ ਜਾ ਕੇ ਐਪਲੀਕੇਸ਼ਨ ਦੇ ਸਕਦਾ ਹੈ ਕਿ ਇਸ ਸੰਬੰਧੀ ਕਿਸੇ ਨੇ ਐਪਲੀਕੇਸ਼ਨ ਦਿੱਤੀ ਜਾਂ ਤੁਸੀਂ ਜਾਂ ਕੁਝ ਵੀ?
ਔਰ ਜਿਹੜਾ ਮਰਜ਼ੀ ਦੇ ਤੁਸੀਂ ਦੇ ਦਿਓ ਜਾ ਕੇ, ਭਾਵੇਂ ਕੋਈ ਵੀ ਦੇ ਸਕਦਾ।
ਹੂੰ
ਔਰ ਗਿਆਨੀ ਗੁਰਮੁਖ ਸਿੰਘ ਨੂੰ ਵੀ ਉਹਨਾਂ ਨੂੰ ਵੀ ਸੱਦੋ ਵੀ ਤੁਹਾਨੂੰ ਜਿਹੜਾ ਮਾਫੀ ਦੇਣ ਵਾਸਤੇ ਕਿਹਨੇ ਕਿਹਾ ਸੀ ਔਰ ਤੁਹਾਨੂੰ ਉੱਥੇ ਸੀ ਐਮ ਹਾਊਸ 'ਚ ਕਿਹਨੇ ਸੱਦਿਆ ਸੀ, ਤੁਹਾਨੂੰ ਅਕਸ਼ੇ ਕੁਮਾਰ ਦੇ ਘਰ ਕਿਹਨੇ ਸੱਦਿਆ ਹੈ। ਗਿਆਨੀ ਗੁਰਮੁਖ ਸਿੰਘ ਦੀਆਂ ਤਾਂ ਰੀਲ ਹੈਗੀ ਆ ਜੇ ਆਪਣੇ ਰਿਕਾਰਡ ਹੈਗਾ, ਤੁਸੀਂ ਉਹਨਾਂ ਨੂੰ ਸੱਦੋ ਤਾਂ ਸਹੀ ਵੀ ਤੁਹਾਨੂੰ ਕਿਹਨੇ ਆਖਿਆ ਸੀ ਜਾ ਕੇ ਵੀ ਇਹ ਮਾਫੀ ਦੇ ਦਿਓ।
ਜਿਹੜੀ ਉਹਨਾਂ ਨੇ ਇੰਟਰਵਿਊ ਦਿੱਤੀ ਵਗੈਰਾ। ਹੂੰ ਹੂੰ
ਲਾਗੇ ਹੀ ਉੱਥੇ ਰੋਜ਼ ਰਹਿੰਦੇ, ਭਾਵੇਂ ਦੂਰ ਵੀ ਹੋਣ। ਗਿਆਨੀ ਗੁਰਬਚਨ ਸਿੰਘ ਵੀ ਇੱਥੇ, ਇਹਨਾਂ ਨੂੰ ਸੱਦਣ ਇੱਥੇ ਅਕਾਲ ਤਖਤ ਸਾਹਿਬ 'ਤੇ ਪੇਸ਼ ਕਰਨ ਵੀ ਤੁਹਾਨੂੰ ਕਿਹਨੇ ਕਿਹਾ ਸੀ ਇਹ ਮਾਫੀ ਦੇਣ ਵਾਸਤੇ। ਫਿਰ ਜੇ ਖਾਲਸਾ ਪੰਥ ਨੇ ਅੱਗੋਂ ਉਸ ਗੱਲ ਨੂੰ ਜਿਹੜਾ ਸੀ ਗੁੱਸਾ ਕੀਤਾ, ਸੜਕਾਂ 'ਤੇ ਆ ਕੇ, ਤੇ ਫਿਰ ਹੁਕਮਨਾਮਾ ਵਾਪਸ ਹੋ ਗਿਆ। ਪਹਿਲੀ ਵਾਰੀ ਹੁਕਮਨਾਮਾ ਵਾਪਸ ਹੋਇਆ ਹੈ, ਕਿੱਡੀ ਵਗਿਆ ਕੀਤੀ ਆ ਗਿਆਨੀ ਗੁਰਬਚਨ ਸਿੰਘ ਦੇ। ਸੋ ਇਹ ਸਾਰਾ ਕੁਝ ਜਿਹੜਾ ਹੈ ਇਸ ਕਰਕੇ ਹੋਇਆ ਕਿਉਂਕਿ ਉਹਦੀ ਪੁਸ਼ਤ ਪਨਾਹੀ ਜਿਹੜੇ ਆ ਬਾਦਲ ਪਰਿਵਾਰ ਕਰ ਰਿਹਾ ਸੀ।
ਪਰ ਉਹਨਾਂ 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 ਦੇ ਤਾਂ ਅੱਜ ਵੀ ਇਹ ਪ੍ਰਦੀਪ ਕਲੇਰ ਵਰਗੇ ਕਹਿ ਰਹੇ ਕਿ ਉਹਨੇ ਸਾਫ਼ ਮਨਾ ਕਰ ਦਿੱਤਾ ਸੀ ਡੇਰਾ ਸਿਰਸਾ ਦੇ ਮੁਖੀ ਨੇ ਕਿ ਅਸੀਂ ਨਹੀਂ ਜਾਣਾ ਅਕਾਲ ਤਖਤ ਸਾਹਿਬ ਤੇ, ਜੋ ਮਰਜ਼ੀ ਹੋ ਜੇ।
ਤੇ ਇਹ ਕਿਉਂ ਲੈ ਕੇ ਆਉਣਾ ਚਾਹੁੰਦੇ ਸੀ? ਉਹਨੇ ਤਾਂ ਮਾਫੀ ਮੰਗੀ ਨਹੀਂ ਸੀ।
ਹਾਂ, ਉਹਨੇ ਤਾਂ ਮੰਗੀ ਨਹੀਂ, ਇਹਨਾਂ ਥੱਲੇ ਲਿਖਿਆ ਖਿਮਾ ਦਾ ਜਾਚਕ ਸ਼ਬਦ ਆਪਦੇ ਕੋਲੋਂ ਐਡ ਕਿਉਂ ਕੀਤਾ?
ਨਹੀਂ, ਉਹਨੇ ਹੈਗੀ ਸੀ ਹਿੰਦੀ 'ਚ ਤੇ ਪੰਜਾਬੀ ਉਹ ਤਾਂ ਕਲੀਅਰ ਨੇ ਉਹ ਦੱਸ ਨਹੀਂ ਦਿੱਤਾ ਜਿਹੜਾ ਇੱਕ ਉਹਨੇ ਦੱਸ ਤਾਂ ਦਿੱਤਾ ਵੀ ਉਹ ਉਹਨੇ ਕਿਹਾ ਤੁਹਾਡਾ ਬਾਬਾ ਨਾ ਨਾਰਾਜ਼ ਹੋ ਜੇ।
ਹਾਂ, ਬਿਲਕੁਲ ਇੰਟਰਵਿਊ 'ਚ ਕਲੀਅਰ ਕੀਤੀ ਗੱਲ।
ਉਹਨਾਂ ਨੇ ਕਿਹਾ ਜਿਹੜਾ ਆਪਣਾ ਉੱਧਰੋਂ ਆਇਆ ਉਹਨਾਂ ਦਾ ਕੋਈ ਰਾਜਨੀਤਿਕ ਕੋਈ ਜਿਹੜਾ ਆਇਆ ਸੀ ਵੀ ਤੁਹਾਡਾ ਬਾਬਾ ਇੱਧਰ ਨਾਰਾਜ਼, ਉਹਨੇ ਸਰਦਾਰ ਸੁਖਬੀਰ ਸਿੰਘ ਆਖਿਆ ਸਭ ਤੋਂ ਵੱਡਾ ਬਾਬਾ ਮੈਂ ਆ।
ਤੁਹਾਡੇ ਸਿਸਟਮ ਦਾ ਤੁਸੀਂ ਬਾਬੇ ਹੋ ਤੇ ਇੱਧਰਲੇ ਸਿਸਟਮ ਦਾ ਮੈਂ ਬਾਬਾ।
ਇਹ ਤਾਂ ਉਹਦੇ ਇਹਦੇ 'ਚ ਆਇਆ, ਮੈਂ ਆਪ ਸੁਣਿਆ, ਆਪ ਕਲੀਅਰ ਨੇ ਨਹੀਂ ਕਿਹਾ ਹੋਣਾ। ਇਹਦਾ ਮਤਲਬ ਇਹ ਆ ਵੀ ਇਹ ਫਿਰ ਅਕਾਲ ਤਖਤ ਵੀ ਇਹੋ ਹੀ ਸੀ ਤੇ ਸ਼੍ਰੋਮਣੀ ਕਮੇਟੀ ਵੀ ਇਹੋ ਹੀ ਤੇ ਅਕਾਲੀ ਦਲ ਵੀ ਇਹੋ ਹੀ ਤੇ ਸਾਰਾ ਕੁਝ।
ਬਿਲਕੁਲ ਇਹ ਗੱਲ ਹੋਈ ਆ।
ਇਹ ਇਹਦੇ ਚੋਂ ਗੱਲ ਫਿਰ ਇਹੋ ਹੀ ਨਿਕਲਦੀ, ਹੋਰ ਕੀ ਨਿਕਲਦਾ ਦੱਸੋ? ਇਹਦੇ ਕੀ ਅਰਥ ਕਰੋਗੇ ਤੁਸੀਂ ਹੋਰ?
ਹੂੰ ਹੂੰ
ਉਹ ਹਿੰਦੀ ਜਿਹੜੀ ਸੀ ਉਹਨੂੰ ਪੰਜਾਬੀ ਕੀਤਾ ਗਿਆ, ਹਿੰਦੀ 'ਚ ਲਿਖਿਆ ਉਹਨੂੰ ਪੰਜਾਬੀ 'ਚ ਕੀਤਾ ਗਿਆ, ਫਿਰ ਉਹਦੇ ਸਾਈਨ ਨਹੀਂ ਉਹ। ਅੱਛਾ, ਉਹ ਫਾਈਲ ਤਾਂ ਕਢਾਓ ਇੱਕ ਮਿੰਟ, ਮੈਂ ਇਹ ਗੱਲ ਕਹਿਣਾ ਚਾਹੁੰਦਾ ਸਿੰਘ ਸਾਹਿਬ ਨੂੰ, ਉਹ ਫਾਈਲ ਕੱਢ ਕੇ ਵੇਖੋ ਸਹੀ, ਉਹਨੇ ਮਾਫੀ ਮੰਗੀ, ਕੋਈ ਐਪਲੀਕੇਸ਼ਨ ਦਿੱਤੀ ਸੀ ਕਿ ਨਹੀਂ ਦਿੱਤੀ?
ਜਿਵੇਂ ਜਿਵੇਂ ਤੁਸੀਂ ਹਾਂ, ਜਾਂ ਕੌਣ ਲੈ ਕੇ ਆਇਆ, ਇਹ ਵੀ ਇੱਕ ਰਿਕਾਰਡ ਹੁੰਦਾ।
ਰਿਕਾਰਡ ਨਹੀਂ, ਅਕਾਲ ਤਖਤ ਸਾਹਿਬ 'ਤੇ ਪਿਆ ਸਾਰਾ, ਉਹ ਕੱਢ ਸਕਦੇ ਅਕਾਲ ਤਖਤ ਸਾਹਿਬ 'ਤੇ ਜਥੇਦਾਰ ਸਾਹਿਬਾਨ ਦੇ ਅਧਿਕਾਰ ਖੇਤਰ 'ਚ।
ਹਾਂ, ਠੀਕ ਹੈ। ਜਿਵੇਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਅਕਾਲੀ ਦਲ ਦੀ ਅੱਜ ਵੀ ਸਟੇਜ ਸਾਂਝੀ ਕਰਦਾ।
ਵੇਖੋ, ਇਹ ਨਹੀਂ ਗੱਲ ਹੈਗੀ ਜਿਹੜਾ ਅਕਾਲੀ ਦਲ ਆ ਨਾ, ਵੇਖੋ ਇਹ ਗੱਲ ਮੈਂ ਥੋੜ੍ਹਾ ਜਿਹਾ ਤੁਹਾਡੇ ਡਿਫਰ ਕਰਦਾ।
ਹੂੰ
ਅਕਾਲੀ ਦਲ ਇਹ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਟਿਕਟ ਦਿੰਦਾ।
ਹੂੰ
ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੋ ਨਹੀਂ ਹੁੰਦੀਆਂ, ਇਕੱਠੀਆਂ ਹੀ ਨੇ, ਇੱਕੇ ਸਿੱਕੇ ਦੇ ਦੋ ਪਹਿਲੂ ਆ।
ਹੂੰ
ਅਕਾਲ ਤਖਤ ਸਾਹਿਬ ਤੇ ਇਹ ਇੱਕ ਮਿੰਟ ਥੋੜ੍ਹੀ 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 ਮੈਂ ਗੱਲ ਕਰ ਲਾਂ।
ਇਹ ਜਦੋਂ ਐਲਾਨੇ ਗਏ ਸੀ ਉਦੋਂ ਤੋਂ ਹੂੰ
ਸ਼੍ਰੋਮਣੀ ਕਮੇਟੀ ਜਦੋਂ ਪਹਿਲਾਂ ਅਕਾਲ ਤਖਤ ਸਾਹਿਬ 'ਤੇ ਹੋਂਦ 'ਚ ਆਈ ਆ ਨਾ, ਤੇ ਉਸੇ ਹੀ ਸਾਲ ਮਗਰੋਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਹੋਂਦ 'ਚ ਆਇਆ ਸੀ। ਔਰ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੇ ਆ ਉਹ ਇੱਕੇ ਹੀ ਪਹਿਲੂ ਦੇ ਦੋ ਸਿੱਕੇ ਆ। ਅਕਾਲ ਅਕਾਲੀ ਦਲ ਸ਼੍ਰੋਮਣੀ ਕਮੇਟੀ, ਫਿਰ ਅਕਾਲੀ ਦਲ ਆਇਆ। ਹਾਂ, ਇੱਕ ਗੱਲ ਜਿਹੜੀ ਕਹਿਣ ਵਾਲੀ ਵਿੱਚ ਜਿਹੜੀ ਸਵਾਲ ਤੁਸੀਂ ਮੈਨੂੰ ਪੁੱਛਿਆ ਨਹੀਂ, ਉਹ ਮੈਂ ਦੱਸ ਦਿੰਦਾ। ਇਹ ਚੱਲਦਾ ਸੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਸੀ ਇਹ ਧਰਮ ਨੂੰ ਉੱਪਰ ਰੱਖ ਕੇ ਅਤੇ ਰਾਜਨੀਤੀ ਨੂੰ ਥੱਲੇ ਰੱਖ ਕੇ ਚੱਲਦਾ ਸੀ। ਪਰ ਰਾਜਨੀਤਿਕਾਂ ਨੇ ਕਾ ਜਿਹੜੇ ਧਰਮ ਸੀ ਨੂੰ ਥੱਲੇ ਕਰਤਾ, ਰਾਜਨੀਤੀ ਉੱਪਰ ਕਰਤੇ। ਔਰ ਇਹ ਪੰਜ ਪ੍ਰਧਾਨੀ ਸੀ ਸਿਸਟਮ। ਪੰਜ ਪ੍ਰਧਾਨੀ ਦਾ ਅਰਥ ਇਹ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਵੱਖਰਾ ਸੀ, ਉਹ ਕਿਸੇ ਪਰਿਵਾਰ 'ਚ ਹੁੰਦਾ ਸੀ।
ਜਿਸ ਤਰ੍ਹਾਂ ਜਥੇਦਾਰ ਮੋਹਨ ਸਿੰਘ ਤੋੜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ ਉਸ ਟਾਈਮ 'ਤੇ, ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰ ਪਰਿਵਾਰ ਤੋਂ ਸ਼੍ਰੋਮਣੀ ਕਮੇਟੀ ਦੇ ਸੀ, ਜਿਹੜਾ ਪਾਰਲੀਮਾਨੀ ਬੋਰਡ ਦਾ ਚੇਅਰਮੈਨ ਸੀ ਉਹ ਕਿਸੇ ਵੱਖਰੇ ਪਰਿਵਾਰ ਚੋਂ ਸੀ। ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਮੀਟਿੰਗਾਂ ਜਿੱਥੇ ਆਉਂਦੇ ਹੁੰਦੇ ਸੀ ਜਦੋਂ ਭਲਾ ਟਾਈਮ ਸੀ, ਉਹ ਵੀ ਆਣ ਕੇ ਆਉਂਦੇ ਹੁੰਦੇ ਸੀ ਜਦੋਂ ਟਿਕਟਾਂ ਵੰਡ ਹੁੰਦੀ ਵੀ ਪੱਚੀ ਟਿਕਟਾਂ ਇੱਥੇ ਰੱਖੋ, ਮੈਂ ਇਹ ਸ਼ਹੀਦਾਂ ਦੇ ਪਰਿਵਾਰਾਂ ਨੂੰ ਕੁਰਬਾਨੀ ਵਾਲਿਆਂ ਨੂੰ ਦੇਣੀਆਂ। ਔਰ ਦਿੰਦਾ ਰਿਹਾ ਅਕਾਲੀ ਦਲ, ਕਿਉਂਕਿ ਸ਼ਹੀਦਾਂ ਦੀ ਜਥੇਬੰਦੀ ਹੋਰ ਕਾਹਦੀ ਆ ਜੇ ਉਹਨਾਂ ਦੇ ਪਰਿਵਾਰਾਂ ਨੂੰ ਕਿਸੇ ਨੂੰ ਸਨਮਾਨ ਹੀ ਨਹੀਂ ਦਿੰਦੀ। ਅੱਛਾ, ਇਹ ਫਿਰ ਪੰਜ ਜਿਹੜੇ ਬਣ ਜਾਂਦੇ ਸੀ ਨਾ, ਇਹ ਇੱਕ ਦੂਜੇ 'ਤੇ ਚੈੱਕ ਬਣਿਆ ਰਹਿੰਦਾ ਸੀਗਾ ਵੀ ਜੇ ਗਲਤੀ ਕੀਤੀ ਤੇ ਦੂਜੇ ਨੇ ਟੋਕਣਾ, ਜੇ ਅਕਾਲ ਤਖਤ ਸਾਹਿਬ ਦਾ ਚੈੱਕ ਸਾਰਿਆਂ 'ਤੇ। ਇਹ ਪੰਜ ਪ੍ਰਧਾਨੀ ਸਿਸਟਮ ਨੂੰ ਬਾਦਲ ਪਰਿਵਾਰ ਨੇ ਤੋੜਤਾ ਔਰ ਇੱਕੋ ਹੀ ਬਣ ਗਿਆ ਵੀ ਸਾਡਾ ਇਹ ਪਰਿਵਾਰ ਜਿਹੜਾ ਇਹੋ ਹੀ ਸ਼੍ਰੋਮਣੀ ਕਮੇਟੀ ਦਾ ਫੈਸਲਾ ਕਰੂਗਾ, ਇਹੋ ਹੀ ਸਰਕਾਰ ਚਲਾਊਗਾ, ਇਹੋ ਹੀ ਪਾਰਲੀਮੈਂਟਰੀ ਬੋਰਡ ਆ, ਇਹੋ ਹੀ ਦੂਜਾ।
ਜਿਵੇਂ ਜਿਵੇਂ ਤੁਸੀਂ ਕਿਹਾ ਕਿ ਇੱਕ ਸਿੱਕੇ ਦੇ ਦੋ ਪਹਿਲੂ ਆ, ਪਰ ਮੋਗੇ ਦੇ ਵਿੱਚ ਇੱਕ ਰੈਲੀ ਦੇ ਵਿੱਚ ਪੰਥਕ ਪਾਰਟੀ ਤੋਂ ਪੰਜਾਬੀ ਪਾਰਟੀ ਕਰ ਦਿੱਤੀ ਸੀ ਇਹਨਾਂ ਤੋਂ।
ਨਹੀਂ, ਮੈਂ ਤੁਹਾਨੂੰ ਉਹ ਦੱਸਦਾ ਨਾ, ਉਹ ਕਰਤੀ ਉਹ ਉਹ ਵੀ ਜਿਹੜਾ ਕੀਤਾ ਸੀ ਉਹਦੇ 'ਚ ਪੰਥਕ ਜਿਹੜੀ ਪੰਥਕ ਭਾਵਨਾ ਜਜ਼ਬਾ ਸੀ ਨਾ, ਉਦੋਂ ਮਰ ਗਿਆ ਉਹ। ਅੱਜ ਅਕਾਲੀ ਦਲ ਥੱਲੇ ਕਿਉਂ ਆਇਆ? ਕਿਉਂਕਿ ਜਿਹੜਾ ਪੰਥਕ ਜਜ਼ਬਾ ਸੀ ਨਾ ਸ਼੍ਰੋਮਣੀ ਅਕਾਲੀ ਦਲ ਵਿੱਚ, ਜਿਹੜੀ ਰੂਹ ਸੀ ਅਕਾਲੀ ਦਲ ਦੀ, ਰੂਹ ਮਰ ਗਈ ਅੱਜ। ਕਿਉਂਕਿ ਰੂਹ ਇਸ ਕਰਕੇ ਮਰੀ, ਜਿਹੜੇ ਇਹਨੂੰ ਚਲਾਉਣ ਵਾਲੇ ਸੀ ਨਾ, ਜਿਹੜੇ ਡਰਾਈਵਰ ਸੀ, ਇਹਨੂੰ ਡਰਾਈਵ ਕਰ ਰਹੇ ਸੀ, ਉਹ ਪੰਥਕ ਨਹੀਂ ਸੀ ਹੈਗੇ ਬੰਦੇ। ਜਦੋਂ ਉਹ ਪੰਥਕ ਨਹੀਂ ਸੀ ਤੇ ਐਵੇਂ ਕਰੀ ਜਾਂਦੇ ਭਾਸ਼ਣ, ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਸ਼ਹੀਦਾਂ ਦੀ ਆ। ਦੱਸੋ ਇਹਨਾਂ ਦਾ ਸ਼ਹੀਦਾਂ ਦਾ ਪਰਿਵਾਰ ਕਿਹੜਾ ਹੈ?
ਜਿਹੜੀ ਤੁਸੀਂ
ਇੱਕ ਮਿੰਟ, ਇਹਨਾਂ ਦਾ ਸ਼ਹੀਦਾਂ ਦਾ ਪਰਿਵਾਰ ਕਿਹੜਾ ਦੱਸੋ ਮੈਨੂੰ, ਕਿਹੜਾ ਇਹਨਾਂ ਦਾ ਸ਼ਹੀਦਾਂ ਦਾ ਪਰਿਵਾਰ ਫਿਰ?
ਕੋਈ ਨਹੀਂ ਹੈ।
ਸੋ ਇਸ ਕਰਕੇ ਇਹ
ਜਿਵੇਂ ਤੁਸੀਂ ਮੋਹਨ ਤੋਂ ਤੋੜ ਦੀ ਗੱਲ ਕੀਤੀ ਹੈ, ਕਿ ਉਹਨਾਂ ਦਾ ਦਾੜਾ ਬੰਨਿਆ ਹੁੰਦਾ ਸੀਗਾ, ਕਿ ਹੱਥ 'ਚ ਕਿਰਪਾਨ ਨਹੀਂ ਹੁੰਦੀ ਸੀ ਉਹਨਾਂ ਦੇ,
ਨਹੀਂ ਖੁੱਲ੍ਹਾ ਨਹੀਂ ਖੁੱਲ੍ਹਾ ਸੀ। ਹੁਣ ਤੱਕ ਜਿੰਨੇ ਪ੍ਰਧਾਨ ਰਹੇ ਆ, ਜਦੋਂ ਪ੍ਰਧਾਨ ਬਣ ਜਾਂਦਾ ਸੀ ਤੇ ਉਹਦਾ ਦਾੜਾ ਜਿਹੜਾ ਸੀ ਉਹ ਪ੍ਰਕਾਸ਼ ਕਰ ਲੈਂਦਾ ਸੀ, ਹੱਥ 'ਚ ਕਿਰਪਾਨ ਵੀ ਫੜ ਲੈਂਦਾ ਸੀ।
ਤੇ ਫਿਰ ਅੱਜ ਕਿਉਂ ਨਹੀਂ?
ਇਹ ਫਿਰ ਇਹੋ ਹੀ ਤਾਂ ਢਿੱਲ ਅੱਜ ਉੱਪਰ ਤੋਂ ਫਰਸ਼ 'ਤੇ ਕਿਉਂ ਆਇਆ ਅਕਾਲੀ ਦਲ? ਅਕਾਲੀ ਦਲ ਅਰਿਸਟੋਕਰੇਟ ਲੋਕਾਂ ਦੇ ਹੱਥ ਚਲਾ ਗਿਆ, ਸਰਮਾਏਦਾਰਾਂ ਦੇ ਚਲਾ ਗਿਆ। ਅਕਾਲੀ ਦਲ ਜਿਹੜਾ ਸੀ ਉਹ ਆਣ ਕੇ ਬਹਿੰਦਾ ਸੀ ਪੰਗਤ 'ਚ, ਆਣ ਕੇ ਪ੍ਰਸ਼ਾਦਾ ਛਕਦਾ ਸੀ, ਵਰਕਰਾਂ ਦੀ ਗੱਲਾਂ ਸੁਣਦਾ ਸੀ, ਜੇ ਇੱਥੋਂ ਨਹੀਂ ਤੇ ਪਰੇ ਭਾਈ ਗੁਰਦਾਸ ਵਾਲ ਉੱਥੇ ਬਹਿ ਜਾਣਾ ਅਤੇ ਉਹ ਆਣ ਕੇ ਬਹਿਣਾ, ਦੱਸੋ ਵੀ ਮੁਸ਼ਕਲ ਕੀ ਹੈ। ਹੁਣ ਅਕਾਲੀ ਦਲ ਤਾਂ ਚੜ੍ਹ ਜਾਂਦਾ ਬਾਰ੍ਹਵੀਂ ਛੱਤ 'ਤੇ ਉੱਥੇ ਆਪਣੇ ਤਾਜ ਹੋਟਲ 'ਚ, ਉੱਥੇ ਤਾਂ ਕੋਈ ਮਿਲ ਹੀ ਨਹੀਂ ਸਕਦਾ। ਮੈਂ ਨਹੀਂ ਖੁਦ ਮਿਲ ਸਕਦਾ, ਮੈਂ ਤੁਹਾਨੂੰ ਹੋਰ ਕਿਸੇ ਦੀ ਗੱਲ ਕੀ ਦੱਸਾਂ, ਬਾਹਰੋਂ ਛੱਤ ਜਾ
ਤੁਹਾਨੂੰ ਵੀ ਨਹੀਂ ਮਿਲਣ ਦਿੰਦੇ ਸੀ, ਫਿਰ ਤੁਹਾਡੀ ਸੁਲਾਹ ਕਾਹਦੀ ਮੰਨਣੀ ਸੀ ਪੰਦਰਾਂ ਚ ਉਹਨਾਂ?
ਨਾ ਤਰਲੇ। ਮੈਂ ਤੁਹਾਨੂੰ ਉਹੀ ਦੱਸਦਾ ਜਿਹੜੇ ਤੁਸੀਂ ਪੁੱਛਦੇ ਨਾ, ਤੁਸੀਂ ਉਦੋਂ ਆ ਨਾਲ ਰਹੇ ਫਲਾਣ ਰਹੇ ਪਾਰਟੀਆਂ ਦੇ ਵਿੱਚ ਵੀ ਮੈਂ ਤਾਂ ਕਾਂਗਰਸ 'ਤੇ ਜਾ ਨਹੀਂ ਸਕਦਾ, ਨਾ ਭਾਰਤੀ ਜਨਤਾ ਪਾਰਟੀ ਜਾ ਸਕਦਾ, ਨਾ ਮੈਂ ਵੱਖਰੀ ਪਾਰਟੀ ਚਲਾਉਣ ਜੋਗੇ ਨਾ।
ਹੂੰ ਪਰ ਲੋਕ ਕਹਿਣਗੇ ਘਰ ਬੈਠ ਜਾਂਦੇ।
ਤਾਂ ਘਰ ਬਹਿ ਕੇ ਤੇ ਕੀ ਕਰਨਾ ਫਿਰ?
ਹੂੰ
ਫਿਰ ਕੀ ਕਰਦੇ? ਗੱਲ ਤਾਂ ਮੇਰੇ ਨਾਲ ਦੇ ਬਹੁਤੇ ਬੰਦੇ, ਹੁਣ ਜਗਮੀਤ ਬਰਾੜ ਸੀ, ਉਹ ਕਾਂਗਰਸ ਚਲਾ ਗਿਆ, ਵੀਰ ਦਵਿੰਦਰ ਚਲਾ ਗਿਆ, ਇਹ ਸਾਰੇ ਫੈਡਰੇਸ਼ਨ ਦੇ ਬੰਦੇ, ਜੇ ਸੁਣ ਲਓ ਹੁਣ ਗੱਲ ਮੇਰੇ ਤੋਂ, ਫੈਡਰੇਸ਼ਨ ਦੇ ਬੰਦੇ ਸੀ ਸਰਦਾਰ Jagmeet ਸਿੰਘ ਬਰਾੜ, ਤਗੜਾ ਬੁਲਾਰਾ, ਸਾਡੇ ਪਰਿਵਾਰ ਨਾਲ ਬੜਾ ਉਹਨਾਂ ਦਾ ਅੱਜ ਵੀ ਬੜਾ ਅਸੀਂ ਉਹਨਾਂ ਦਾ ਸਤਿਕਾਰ ਕਰਦੇ, ਉਹ ਸਾਡੇ ਪਰਿਵਾਰ ਦਾ ਬੜਾ ਕਰਦੇ ਆ।
ਮੁਕਤਸਰ ਵਾਲੇ। ਹੂੰ ਠੀਕ ਹੈ। ਹੂੰ ਬਹੁਤ ਤਕੜਾ।
ਉਹਨਾਂ ਦੇ ਬਾਪ ਦਾ ਮੇਰੇ ਬਾਪ ਨਾਲ ਬਹੁਤ ਪਿਆਰ ਸੀ, ਸਰਦਾਰ ਗੁਰਮੀਤ ਸਿੰਘ ਦਾ।
ਚਲੋ ਨਹੀਂ ਚੱਲਿਆ, ਉਹ ਕਾਂਗਰਸ ਚਲਾ ਗਿਆ। ਵੀਰ ਦਵਿੰਦਰ ਨੂੰ ਝੱਲਿਆ, ਉਹ ਚਲਾ ਗਿਆ। ਹੁਣ ਸਾਡਾ ਜਿਹੜਾ ਪਰਿਵਾਰ ਸੀ ਨਾ, ਉਹ ਇਹ ਪਲੇਟਫਾਰਮ 'ਤੇ ਲੱਗ ਗਿਆ ਸੀ। ਜੇ ਸਾਡਾ ਪ- ਮੇਰਾ ਪਿਤਾ ਨਾ ਨਾ ਲੱਗਾ ਹੁੰਦਾ ਜਾਂ ਮੇਰੇ ਦਾਦੇ ਨੇ ਨਾ ਕੁਰਬਾਨੀ ਕੀਤੀ ਹੁੰਦੀ ਤੇ ਮੈਂ ਨਾ ਜੇਲ੍ਹ ਕੱਟੀ ਹੁੰਦੀ ਇਸ ਪਲੇਟਫਾਰਮ 'ਤੇ, ਮੈਂ ਇੱਕ ਦਿਨ ਨਾ ਨਾ ਰਹਿੰਦਾ। ਹੁਣ ਮੈਂ ਕਾਂਗਰਸ ਨੂੰ ਜਾ ਕੇ ਕੀ ਦੱਸਦਾ? ਉਹਨਾਂ ਦੇ ਖਿਲਾਫ ਤਾਂ ਲੜੇ ਆ। ਭਾਰਤੀ ਜਨਤਾ ਪਾਰਟੀ ਨੂੰ ਮੈਂ ਕੀ ਦੱਸਦਾ ਜਾ ਕੇ? ਦੱਸ ਸਕਦੇ ਹਾਂ? ਸੋ ਸਾਡੇ ਦਿਲ 'ਚ ਇਹ ਵੀ ਇਹ ਪੰਥ ਦੀ ਪਾਰਟੀ, ਮੇਰੇ ਪਿਤਾ ਜੀ ਸੰਤ ਕਰਤਾਰ ਸਿੰਘ ਕਹਿੰਦੇ ਹੁੰਦੇ ਸੀ ਵੀ ਪੰਥ ਦਾ ਕੁੱਤਾ ਵੀ ਖਲੋਤਾ ਹੋਵੇ ਤੈਨੂੰ ਵੋਟ ਪਾਉਣੀ ਆ, ਪਰ ਪੰਥ ਹੀ ਨਹੀਂ ਪੰਥ ਰਹਿ ਗਿਆ ਤੇ ਸਾਡੇ ਇੱਥੇ ਵਸਦੀ ਕੀ ਗੱਲ ਸੀ? ਪੰਥ ਪੰਥ ਨਹੀਂ ਰਹਿ ਗਿਆ। ਹਾਂ, ਪੰਥ ਪੰਥ ਰਹਿ ਜਾਣਾ ਸੀ ਜੇ ਉੱਨੀ ਸੌ ਬਾਨਵੇਂ 'ਚ ਸਾਡੇ ਖਾੜਕੂ ਵੀਰ ਨਾ ਕਰਾਉਂਦੇ ਬਾਈਕਾਟ, ਸਰਕਾਰ ਆਪਣੇ ਪੰਥ ਦੀ ਬਣਨੀ।
ਬਾਈਕਾਟ ਸਹੀ ਫੈਸਲਾ ਨਹੀਂ ਸੀ ਉਹ।
ਸੌ ਪਰਸੈਂਟ ਗਲਤ ਸੀ। ਅੱਜ ਉਹ ਵੀ ਮੰਨਣ ਡਏ, ਜਿਹੜਾ ਉਹਨਾਂ ਚੋਂ ਕੋਈ ਬਚੇ ਨੇ ਜਿਹੜੇ, ਉਹ ਮੰਨਦੇ ਹੱਥੋਂ ਬਲੰਡਰ ਗਲਤੀ ਹੋਈ ਆ। ਮੈਂ ਉਹਦਾ ਬੜਾ ਰੌਲਾ ਪਾਇਆ, ਬੜਾ ਚੀਕਿਆ ਸੀ ਮੈਂ। ਤੇ ਪਛਾਣ ਪਤਾ ਕਿਹਨੂੰ ਕੀਤਾ ਉਹਨਾਂ ਨੇ? ਮੈਨੂੰ ਪਛਾਣ ਕਰਕੇ ਬਿਆੰਸੋਂ ਲਿਆਏ ਸੀ ਇਹ ਮੁੰਡੇ ਖਾੜਕੂ। ਜਦੋਂ ਬਾਈਕਾਟ ਕਰਾ ਤਾਂ ਉਹ ਆ ਗਿਆ। ਮਾਣੋ ਚਾਲ ਨੇ ਇੱਕ ਗੱਲ ਕਹੀ,
ਜੇ ਜੇ ਪੰਥ ਦੀਆਂ ਵੋਟਾਂ ਪੈਂਦੀਆਂ ਤੇ ਤੁਸੀਂ ਮੁੱਖ ਮੰਤਰੀ ਦਾ ਚਿਹਰਾ ਸੀ,
ਮੈਂ ਨਾ ਵੀ ਮੈਂ ਬਣ ਜਾਂਦਾ ਚਾਹੇ ਮੇਰੇ ਨਾਲ ਦਾ ਕੋਈ ਹੋਰ ਬਣ ਜਾਂਦਾ, ਉਹ ਪੰਥ ਨਹੀਂ ਅਸੀਂ ਬਣਨਾ, ਫੈਡਰੇਸ਼ਨ ਨੇ ਬਣਨਾ ਸੀ ਜਾਂ ਟਕਸਾਲ ਨੇ ਬਣਨਾ ਸੀ, ਹੋਰ ਤਾਂ ਕੋਈ ਹੈ ਨਹੀਂ ਸੀ ਇੱਥੇ।
ਪੰਥ 'ਚ ਹੁੰਦਾ। ਹੂੰ
ਲੜਾਈ ਲੜੀ ਆ ਫੈਡਰੇਸ਼ਨ ਨੇ ਤੇ ਦਮਦਮੀ ਟਕਸਾਲ ਨੇ, ਜਿਹੜੀ ਪਿਛਲੀ ਲੜਾਈ ਲੜੀ ਆ, ਤੇ ਬੱਬਰ ਖਾਲਸਾ ਨੇ, ਬੱਬਰ ਖਾਲਸਾ ਵੀ ਨਾਲ ਸੀ। ਸਾਡੇ ਚੋਂ ਹੀ ਕੋਈ ਬਣਨਾ ਸੀ। ਜਿਹੜੀ ਬਹੁਤ ਗਿਣਤੀ ਸੀ ਉਹ ਟਕਸਾਲ ਤੇ ਫੈਡਰੇਸ਼ਨ ਦੀ ਸ਼ਹੀਦ ਉਹਨਾਂ ਵਾਲਿਆਂ ਦੀ। ਅਕਾਲ ਤਖਤ 'ਤੇ ਕੌਣ ਲੜਿਆ ਸੀ? ਇੱਕ ਮਿੰਟ ਦੱਸੋ ਮੈਨੂੰ ਪਹਿਲਾਂ। ਫੈਡਰੇਸ਼ਨ ਲੜੀ ਤੇ ਅਕਾਲ ਤਖਤ 'ਤੇ ਟਕਸਾਲ ਲੜੀ ਆ ਤੇ ਬੱਬਰ ਸਿੰਘ ਲੜੇ ਆ, ਇਹੋ ਹੀ ਸੀ, ਕੋਈ ਹੋਰ ਕਿਹੜਾ ਸੀ ਦੱਸੋ ਮੈਨੂੰ।
ਟਕਸਾਲ ਦੇ ਸਿੰਘ ਲੜੇ, ਬੱਬਰ ਖਾਲਸਾ। ਹੂੰ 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 ਹੂੰ
ਉਹਨਾਂ ਦੀ ਸਰਕਾਰ ਉਦੋਂ ਬਣਦੀ ਸੀ, ਸਾਡੇ ਮੁੰਡੇ ਜਿਹੜੇ ਹੈ ਉਹ ਕਿਸੇ ਏਜੰਸੀਆਂ ਦੇ ਕਲਾਵੇ 'ਚ ਆ ਗਏ ਸੀ ਤੇ ਉਹਨਾਂ ਵੇਰ ਕੇ ਬਾਈਕਾਟ ਕਰਾਤਾ ਔਰ ਸਾਡੇ ਨਾਲ ਦੇ ਮੁੰਡੇ ਵੀ ਮਾਰਤੇ ਸਾਡੇ ਮੁੰਡਿਆਂ ਨੇ।
ਤੁਹਾਨੂੰ ਵੀ ਥ੍ਰੈਟ ਸੀ
ਮੈਨੂੰ ਖੁਦ ਨੂੰ ਮੈਨੂੰ ਖੁਦ ਨੂੰ ਮਾਰਨ ਫਿਰਦੇ ਸੀ। ਮੈਂ ਤੁਹਾਨੂੰ ਕਿ ਆਪਣੇ ਮੇਰਾ ਸਾਥੀ ਹਰਮਿੰਦਰ ਸਿੰਘ ਸੰਧੂ ਮਾਰਤਾ, ਲੌਂਗੀਆ ਮਾਰਤਾ, ਅੱਕਾ ਵਾਲੇ ਮਾਰਤਾ, ਚਮਕੌਰ ਸਿੰਘ ਰੋਡੇ ਮਾਰਤਾ ਔਰ ਇਸੇ ਤਰ੍ਹਾਂ ਪਿਰਥੀ ਸਿੰਘ ਮਾਰਤਾ।
ਆਪਣੇ?
ਤੁਹਾਨੂੰ ਕਿੰਨੇ ਆਪਣੇ ਮੇਰਾ ਬਿਲਕੁਲ ਸਾਥੀ ਕਿ ਮੇਰਾ ਭਰਾ ਸੀ, ਉਹ ਜਨਰਲ ਸੈਕਟਰੀ ਸੀ।
ਹਰਮਿੰਦਰ ਸਿੰਘ ਸੰਧੂ ਤੁਹਾਡਾ ਸਾਥੀ ਸੀ?
ਮੈਂ ਜਦੋਂ ਗੱਲਬਾਤ ਦਿੱਲੀ ਕਰਨ ਗਿਆ ਨਾ, ਮੈਨੂੰ ਉਹਨਾਂ ਪੁੱਛਿਆ ਵੀ ਕਿਹਨੂੰ ਨਾਲ ਜਾਣਾ, ਮੈਂ ਹਰਮਿੰਦਰ ਸਿੰਘ ਸੰਧੂ ਨਾਲ ਲੈ ਕੇ ਗਿਆ। ਕਾਬਲ ਆਦਮੀ ਸੀ, ਉਹ ਮਾਰਤਾ। ਇਹਨਾਂ ਨੇ ਇੱਕ ਫੈਸਲਾ ਕਰ ਲਿਆ ਸੀ, ਮੈਂ ਅੱਜ ਤੁਹਾਡੇ ਰਾਹੀਂ ਦੱਸ ਦਿਆਂ ਵੀ ਫੈਡਰੇਸ਼ਨ ਵਾਲਿਆਂ ਦੇ ਭੋਗ ਨਾ ਭੋਗ ਮਿਲਾਈ ਚੱਲੋ।
ਅੱਛਾ, ਕਿਹਨੇ ਫੈਸਲਾ ਕੀਤਾ?
ਜਥੇਬੰਦੀਆਂ ਨੇ, ਚਾਰ ਜਥੇਬੰਦੀਆਂ ਨੇ। ਸੋਹਣ ਸਿੰਘ ਵਾਲੀ ਜਿਹੜੀ ਪੰਥਕ ਮੈਂ ਨਹੀਂ, ਨਾ ਨਾ ਦਵਾਓ, ਨਾ ਨਾ ਦਵਾਓ ਨਾ।
ਨਾਮ ਲੈ ਸਕਦੇ ਹੋ ਕਿਹੜੇ ਕਿਹੜੇ?
ਕਈ ਸਿੰਘ ਸ਼ਹੀਦ ਹੋ ਗਏ ਆ ਤੇ ਕਈ ਸਿੰਘ ਅਜੇ ਹੈਗੇ ਆ, ਇੱਕਾ ਦੁੱਕਾ ਹੈਗੇ ਆ। ਨਾ ਮੈਂ ਨਾ ਅੱਗੇ ਵੀ ਅਕਾਲੀ ਦਲ 'ਚ ਵੀ ਲਿਆ ਕਿਸੇ ਦਾ ਨਾ ਲਵਾਓ ਮੇਰੇ ਤੋਂ ਨਾ। ਔਰ ਉਹਨਾਂ ਨੇ ਪੈਰਾਂ 'ਤੇ ਕੁਹਾੜਾ ਮਾਰਿਆ ਇੱਥੇ। ਆਪਾਂ ਕਿਸੇ ਨੂੰ ਦੋਸ਼ੀ, ਬਾਦਲ ਸਾਹਿਬ ਤਾਂ ਮੇਰੇ ਤੋਂ ਬਾਰਾਂ ਟਿਕਟਾਂ ਮੰਗਣ ਆਏ ਉੱਨੀ ਸੌ ਇਕਾਨਵੇਂ 'ਚ ਮੇਰੇ ਘਰ,
ਤੇ ਬਾਅਦ ਚ ਤੁਹਾਨੂੰ ਮਿਲਦੇ ਵੀ ਨਹੀਂ ਸੀ।
ਨਹੀਂ ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਮੇਰੇ ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ ਉਹ ਟਿਕਟਾਂ ਜਿਹੜੀਆਂ ਸੀ ਨਾ, ਸਾਨੂੰ ਲੜਾ ਰਿਹਾ ਬਾਬਾ ਗੁਰਬਚਨ ਸਿੰਘ ਮਾਣੋਚਾਲ, ਮੈਂ ਦਿੱਤੀਆਂ।
ਪਹਿਲਾਂ ਬਾਰਾਂ ਟਿਕਟਾਂ ਮੰਗੀਆਂ ਤੇ ਬਾਅਦ ਚ ਮਿਲਦੇ ਵੀ ਨਹੀਂ ਸੀ। ਹੂੰ।
ਬਾਬਾ ਗੁਰਬਚਨ ਸਿੰਘ ਮਾਣੋਚਾਲ ਨੇ ਉਹ ਟਿਕਟਾਂ ਆਖਿਆ ਵੀ ਮੈਂ ਨਹੀਂ ਦੇਣੀਆਂ ਇਹਨਾਂ ਨੂੰ। ਮੈਨੂੰ ਰਾਤ ਸੱਦਿਆ ਉਹਨਾਂ ਨੇ ਆਪਦੇ ਕੋਲੇ ਜਿੱਥੇ ਸੀ, ਕਿਉਂਕਿ ਮੇਰੀ ਬਹੁਤ ਰਿਗਾਰਡ ਕਰਦੇ ਸੀ।
ਮੈਂ ਸਮਝ ਗਿਆ।
ਮੈਨੂੰ ਜੇ ਰਾਜਨੀਤਿਕ ਤੌਰ 'ਤੇ ਕਿਸੇ ਨੇ ਬਾਅਦ 'ਚ ਖੜਾ ਕੀਤਾ ਜੇਲ੍ਹ ਤੋਂ ਬਾਹਰ ਆਉਂਦਿਆਂ ਨੂੰ, ਤੇ ਬਾਬਾ ਗੁਰਬਚਨ ਸਿੰਘ ਮਾਣੋਚਾਲ ਨੇ ਮੇਰੀ ਸਪੋਰਟ ਕੀਤੀ। ਚਾਰ ਜਥੇਬੰਦੀਆਂ ਤੇ ਮੈਨੂੰ ਰੋਜ਼ ਫੋਨ ਕਰਦੀਆਂ ਵੀ ਤੈਨੂੰ ਮਾਰ ਦੇਣਾ ਸੀ। ਰੋਜ਼ ਮੇਰੇ ਘਰ ਫੋਨ ਆਉਂਦੇ ਸੀ ਆਪਣੇ ਮੇਰੇ ਬੱਚੇ ਜਿਹੜੇ ਆ ਉਦੋਂ ਤਾਂ ਛੋਟੇ ਸੀ, ਸਾਡੇ ਘਰ ਕੋਈ ਡਰਦਾ ਟੈਲੀਫੋਨ ਨਹੀਂ ਚੁੱਕਦਾ, ਜੇ ਸੌ ਟੈਲੀਫੋਨ ਉਹਨਾਂ ਦੇ ਤੇ ਪੰਜਾਹ ਟੈਲੀਫੋਨ ਧਮਕੀ ਦੇ ਆਉਂਦੇ ਸੀ। ਕਰਤੂਤ ਸੀ ਨਾ ਬੰਦੇ ਦੀ ਕੋਈ ਆਪਣਿਆਂ ਦੀ।
ਹੂੰ
ਅਸੀਂ ਤਾਂ ਉਹਦੇ ਨਿਆਣੇ ਹਾਰ ਕੇ ਜਿਹੜੇ ਆ ਉਹ ਬਾਹਰ ਲਿਜਾ ਕੇ ਪੜ੍ਹਾਏ ਇੱਥੇ ਡਲਹੌਜੀ। ਪੁਲਿਸ ਵੀ ਮਾਰਦੇ ਸੀ ਤੇ ਸਾਡੇ ਮਾਰਦੇ ਸਨ। ਜਿਹੜੀ ਉਹ ਟੇਢੀ ਲੜਾਈ ਚੋਂ ਜਿਸ ਤਰ੍ਹਾਂ ਖੱਪਿਆਲੀ ਸਾਹਿਬ ਤੁਸੀਂ ਸਾਡੇ ਬੇਟੇ ਜੇ, ਜੇ ਉਹ ਮੈਂ ਤੁਹਾਨੂੰ ਉਹ ਲੜਾਈ ਦਾ ਕਿਤੇ ਹਾਲ ਦੱਸਾਂ ਤਾਂ ਤੁਸੀਂ ਤੁਹਾਡੇ ਅੱਖਾਂ ਚੋਂ ਹੰਝੂ ਬਾਹਰ ਜਾ ਪੈਣਗੇ ਵੀ ਆਹ ਹੀ ਜਿਹੜੇ ਖਾੜਕੂ ਤੁਰੇ ਫਿਰਦੇ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਸੰਘਰਸ਼ ਦੇ ਹੈਗੇ ਆ ਵਾਰਸ, ਤੇ ਉਹ ਆਪਣਿਆਂ ਨੂੰ ਮਾਰੀ ਜਾਂਦੇ ਆਖਦੇ ਘਰ ਦੀ ਸਫਾਈ ਕਰਨ ਡਏ ਆ।
ਹੂੰ
ਇਹੋ ਜਿਹਾ ਇਹੋ ਜਿਹਾ ਸੰਘਰਸ਼ ਹੁੰਦਾ ਵੀ ਕਿਸੇ ਹੁਣ ਲੌਂਗੀਆ ਪੰਜ ਸਾਲ ਜੇਲ੍ਹ ਕੱਟ ਕੇ ਆਇਆ ਸੀਗਾ ਜੋਧਪੁਰ ਵਾਲੀ, ਉਹਨੂੰ ਮਾਰਤਾ। ਹਰਮਿੰਦਰ ਸਿੰਘ ਸੰਧੂ ਪੰਜ ਸਾਲ ਉਹਨੇ ਉੱਥੇ ਕੱਟੀ, ਪਹਿਲਾਂ ਵੀ ਉਹਨੇ ਚੁਰਾਸੀ ਤੋਂ ਪਹਿਲਾਂ ਵੀ ਉਹਨੇ ਜੇਲ੍ਹ ਕੱਟੀ, ਉਹਨੂੰ ਮਾਰਤਾ। ਅਕਾਲੀ ਮਾਰਤਾ, ਉਹਨੇ ਵੀ ਜੇਲ੍ਹ ਕੱਟੀ ਸੀ। ਔਰ ਚਮਕੌਰ ਸਿੰਘ ਰੋਡੇ ਮਾਰਤਾ, ਤੁਹਾਡੇ ਉਧਰ ਲੱਗੇ ਸੀ। ਪਿਰਥੀ ਸਿੰਘ ਮਾਰਤਾ। ਤਾਂ ਮੈਂ ਕਿੰਨੇ ਕੁ ਮੇਰੇ ਇਹਨਾਂ ਨੇ ਬਾਰਾਂ ਕੈਂਡੀਡੇਟ ਮਾਰਤੇ ਸੀ ਉਸ ਤਰੀਕ ਦੇ ਵਿੱਚ। ਤੇ ਜਦੋਂ ਬਾਈਕਾਟ ਕਰਤਾ ਕਾਂਗਰਸ ਦਾ ਤਾਂ ਇੱਕ ਵੀ ਨਹੀਂ ਮਾਰਿਆ। ਕਾਂਗਰਸ ਦੇ ਉਦੋਂ ਫਿਰ ਮਾਰਦੇ, ਕਾਂਗਰਸ ਦਾ ਕਿਉਂ ਨਹੀਂ? ਮੈਂ ਨਹੀਂ ਆਂਹਦਾ ਵੀ ਉਹ ਮਾਰਦੇ, ਮੈਂ ਕਾਂਗਰਸ ਦੇ ਬੰਦੇ ਮਾਰਦੇ ਹੱਕ 'ਚ ਨਹੀਂ ਹੈਗਾ, ਪਰ ਮੈਂ ਨਾ ਵੀ ਤੁਸੀਂ ਪੰਥਕ ਕੈਂਡੀਡੇਟ ਤਾਂ ਮਾਰਤੇ, ਤੁਸੀਂ ਜਿਹੜੇ ਵਿਰੋਧੀ ਸੀ ਉਹਨਾਂ ਤੋਂ ਕੁੱਤੇ ਨੂੰ ਸੋਟਾ ਨਹੀਂ ਮਾਰਿਆ ਜਦੋਂ ਕਿਤੇ ਮਤਲਬ ਉਹ ਲੜਦੇ ਸੀ।
ਹੂੰ
ਮਾਣੋ ਚਾਲ ਨੇ ਇੱਕ ਗੱਲ ਕਹੀ ਸੀ, ਉਹਨੇ ਆਖਿਆ ਜੇ ਭਾਈ ਸਾਹਿਬ ਇਹਨਾਂ ਬਾਈਕਾਟ ਕਰਤਾ ਤੁਹਾਂ ਤੇ ਸਾਡੇ ਮੌਤ ਦੇ ਵਾਰੰਟਾਂ ਦੇ ਸਾਈਨ ਹੋਣਗੇ, ਤੁਸੀਂ ਰਾਜਨੀਤਿਕ ਤੌਰ 'ਤੇ ਖਤਮ ਹੋ ਜਾਓਗੇ। ਉਹ ਗੱਲ ਹੀ ਹੋਈ।
ਮਾਨਚਾਲ ਇਲੈਕਸ਼ਨ ਦੇ ਹੱਕ 'ਚ ਸੀਗੇ।
ਬਾਬਾ ਉਹ ਕਾਬਲ ਬੰਦਾ ਹੈ, ਕਥਾ ਕਰ ਲੈਂਦਾ ਹੈ, ਕਵਿਤਾ ਲਿਖ ਲੈਂਦਾ ਹੈ, ਬਿਆਨ ਆਪਦਾ ਆਪ ਲਿਖਦਾ ਹੈ, ਔਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਉਹਨੂੰ ਬਣਾਇਆ ਸੀ।
ਹੂੰ
ਕਾਬਲ ਆਦਮੀ ਸੀ ਔਰ ਸੰਤ ਕਰਤਾਰ ਸਿੰਘ ਤੇ ਟਕਸਾਲ ਦਾ ਪੜ੍ਹਿਆ ਸੀ।
ਬਿਲਕੁਲ ਬਿਲਕੁਲ। ਹੂੰ
ਉਹਨੇ ਬੜੀ ਕੀ ਬੜਾ ਹੀ ਜ਼ੋਰ ਲਾਇਆ, ਫਿਰ ਕਿ ਚਾਰ ਜਥੇਬੰਦੀਆਂ ਨੇ ਫੈਸਲਾ ਕਰਾਇਆ ਤਾਂ ਬਾਈਕਾਟ ਦਾ, ਤੇ ਹੁਣ ਕਹਿੰਦੇ ਫਿਰਦੇ ਜੀ ਉੱਥੇ ਐ ਬਣਾ ਦਿਓ ਜੀ, ਇੱਥੇ ਐ ਕਰ ਦਿਓ। ਹੁਣ ਹੁਣ ਕੋਈ ਪੁੱਛਦਾ, ਜੋ ਸਾਨੂੰ ਪੁੱਛਦਾ ਨਹੀਂ, ਹੁਣ ਕੱਲ੍ਹ ਹੀ ਤੁਰੇ ਫਿਰਦੇ ਜੀ ਅਸੀਂ ਇਲੈਕਸ਼ਨ ਲੜਨ, ਹੁਣ ਤਾਂ ਪੁੱਛਦਾ ਕੋਈ ਨਹੀਂ ਗਾ।
ਹੂੰ
ਆਹ ਭਗਵੰਤ ਮਾਨ ਹੋਣਾ ਵੀ ਨਹੀਂ ਹੋਣਾ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਕਿਉਂਕਿ ਇੱਕ ਬਦਲ ਚਾਹੀਦਾ ਨਹੀਂ ਕੌਮ ਨੂੰ, ਨੌਜਵਾਨਾਂ ਦਾ, ਕੁਰਬਾਨੀ ਵਾਲਾ ਦਾ, ਉਹ ਆਪਣੇ ਬੰਦਿਆਂ ਨਹੀਂ ਆਉਣ ਦਿੱਤਾ।
ਹੂੰ
ਉਦੋਂ ਗਾਂਹ ਫਿਰ ਮਗਰੋਂ ਬਾਦਲ ਨੇ ਕਬਜ਼ਾ ਕਰ ਲਿਆ ਅਤੇ ਲੋਕਾਂ ਨੇ ਸਮਝਿਆ ਵੀ ਵੋਟਾਂ ਇਹਨਾਂ ਨੂੰ ਪਾਉਣਾ ਚਾਹੁੰਦੇ ਹਾਂ ਨੌਜਵਾਨਾਂ ਨੂੰ, ਅਤੇ ਇਹ ਪਾਗਲ ਬੰਦੇ ਆ ਜਿਹੜੇ ਬਾਈਕਾਟ ਕਰੀ ਜਾਂਦੇ ਆ। ਉਹਨਾਂ ਨੇ ਆਖਿਆ ਵੀ ਇਹਦੇ ਨਾਲੋਂ ਤਾਂ ਫਿਰ ਆਹ ਹੀ ਚੰਗਾ, ਕੁੱਟ ਤਾਂ ਨਹੀਂ ਨਾ ਪਾਉਂਦਾ। ਫਿਰ ਬਾਦਲ ਆਇਆ, ਫਿਰ ਬਾਦਲ ਆਇਆ ਅਤੇ ਬਾਦਲ ਉਹਨਾਂ ਨੇ ਫਿਰ ਮਨ ਮੰਨੀ ਆਪਣੀ ਕੀਤੀ।
ਬਾਦਲ। ਅੱਛਾ।
ਕਸੂਰ ਸਾਡੇ ਬੰਦਿਆਂ ਦਾ ਜੇ,
ਜਿਹੜਾ ਇਹ ਸਾਰਾ ਕੁਝ ਘਟਨਾਕ੍ਰਮ ਉਹ ਤੋਂ ਲੈ ਕੇ ਬਾਈਕਾਟ ਤੋਂ ਲੈ ਕੇ ਬਾਨਵੇਂ ਇਲੈਕਸ਼ਨ ਤੋਂ ਅੱਜ ਤੱਕ ਹੋਇਆ।
ਤੇ ਸਾਡੇ ਬੰਦਿਆਂ ਦਾ ਕਸੂਰ ਹੀ ਆ, ਹੋਰ ਕਿਹਦਾ?
ਹੂੰ।
ਜਦੋਂ ਤੁਹਾਨੂੰ ਜੇ ਆਪਾਂ ਨੂੰ ਜੇ ਲੋਕ ਵੋਟਾਂ ਪਾਉਣਾ ਚਾਹੁੰਦੇ ਆ ਤੇ ਅਸੀਂ ਆਨੇ ਅਸੀਂ ਬਣ ਨਹੀਂ ਦੇਣਾ ਤੁਹਾਨੂੰ। ਬੰਦਿਆਂ ਵਾਲੇ ਦਲੀਲ ਦੱਸੋ ਨਾ ਕੀ ਆ, ਕਿਉਂ ਬਾਈਕਾਟ ਕਰਨਾ ਦੱਸੋ। ਬਾਈ ਆਪਦਾ ਜਿਹੜੀ ਸ਼ਕਤੀ ਸੀ ਉਹ ਬਾਈ, ਇੱਕ ਮਿੰਟ, ਆਪਣੀ ਸ਼ਕ ਆਪਣੀ ਸ਼ਕਤੀ ਬਾਈਕਾਟ ਕਰਾ ਕੇ ਤੇ ਬੇਅੰਤ ਸਿੰਘ ਨੂੰ ਫੜਾਤੀ, ਜਿਹੜਾ ਉਹਨੇ ਫਿਰ ਗਿਣ ਗਿਣ ਕੇ ਮੁੰਡੇ ਮਾਰੇ ਬੇਅੰਤ ਸਿੰਘ ਨੇ ਤੇ ਕੇ ਪੀ ਇਸ ਗੱਲ ਮਾਰੇ ਨਹੀਂ ਕਿ ਉਹਨੇ ਸੰਘਰਸ਼ ਖਤਮ ਕੀਤਾ।
ਪਰ ਉਸ ਤੋਂ ਪਹਿਲਾਂ ਉਨਾਨਵੇਂ ਵਾਲੇ ਇਲੈਕਸ਼ਨ ਤਾਂ ਹੋਇਆ ਸੀ ਨਾ। ਬਿਲਕੁਲ ਬਿਲਕੁਲ ਬਿਲਕੁਲ।
ਜਿਹਨੂੰ ਇਹ ਲੈ ਕੇ ਆਏ ਤੇ ਸਾ ਮੈਨੂੰ ਪਿਛਾਂਹ ਕਰਕੇ ਲੈ ਕੇ ਆਏ ਸੀ, ਹੋਰ ਕਿਹਨੂੰ ਲੈ ਕੇ ਗਏ?
ਹੂੰ ਹੂੰ ਬਿਲਕੁਲ ਬਿਲਕੁਲ ਜੀ। ਪਰ ਉਸ ਤੋਂ ਪਹਿਲਾਂ ਉਨਾਨਵੇਂ ਦਾ ਇਲੈਕਸ਼ਨ ਤਾਂ ਹੋਇਆ ਸੀ, ਸਹੀ ਚੱਲਿਆ ਸਾਰਾ ਕੁਝ,
ਉਨਾਨਵੇਂ ਦੇ ਵਿੱਚ ਵੀ ਮਾਰਦੇ ਸੀ, ਤਾਂ ਕਰਕੇ ਅਸੀਂ ਆਪ ਨਹੀਂ ਹਾਂ ਖਲੋਤੇ, ਸਾਨੂੰ ਖਲੋਣ ਨਹੀਂ ਦਿੰਦੇ।
ਫਿਰ ਉਹਨਾਂ ਨੂੰ ਕਿਉਂ ਨਹੀਂ, ਮਤਲਬ ਜਿਹੜੇ ਖੜੇ ਸੀ ਬਾਰਾਂ ਤੇਰਾਂ ਜਾਂ ਜਿੰਨੇ ਵੀ ਜਿੱਤੇ ਆ?
ਉਹ ਵੀ ਉਹ ਵੀ ਉਹ ਵੀ ਸੁਣ ਲਓ, ਉਹ ਵੀ ਸੁਣ ਲਓ। ਉਹ ਇੱਕ ਵਿਚਲਾ ਹੀ ਫੈਸਲਾ ਕੀਤਾ ਸੀ ਵੀ ਸਾਰੇ ਸ਼ਹੀਦਾਂ ਦੇ ਪਰਿਵਾਰ ਹੀ ਖਿਲਾਰ ਦਿਓ ਤੁਸੀਂ, ਪਿੱਛੇ ਉਹਦੀ ਸੰਗ ਕਰਨਗੇ। ਨਾਲੇ ਉਦੋਂ ਉਹ ਅਜੇ ਹੋ ਸਕਦਾ ਹੈ ਵੀ ਉਹਨਾਂ ਦੀ ਪਾਲਿਸੀ ਇਹ ਨਹੀਂ ਬਣੀ ਬਾਈਕਾਟ ਵਾਲੀ, ਕੁਛ ਅੱਧੇ ਗਾਂਹ ਦੇ ਤੇ ਅੱਧੇ ਗਾਂਹ ਨਹੀਂ ਆਂਦੇ, ਉਹ ਉਹਨਾਂ ਚਿਰ ਨੂੰ ਇਲੈਕਸ਼ਨ ਆ ਗਈ ਤੇ ਉਹ ਇਲੈਕਸ਼ਨ ਕੁਦਰਤੀ ਜਿਹੜੀ ਉਹ ਸਿਰੇ ਲੱਗ ਗਈ।
ਅੱਛਾ, ਇਹ ਪਲਾਨ ਉਸ ਤੋਂ ਬਾਅਦ ਬਣਿਆ।
ਇਹ ਉਹ ਤੋਂ ਬਾਅਦ ਚ ਬਣੇ।
ਹੁਣ ਅਕਾਲੀ ਦਲ ਸਰਵਾਈਵ ਕਰੇਗਾ?
ਬਿਲਕੁਲ ਸਤਾਈ ਚ ਇਲੈਕਸ਼ਨ ਹੋਊਗੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਊਗੀ।
ਕਿੰਦੀ ਪ੍ਰਧਾਨਗੀ ਚ ਹੋਊਗੀ?
ਜਦੋਂ ਅਕਾਲ ਪੁਰਖ ਸੱਚੇ ਪਾਤਸ਼ਾਹ ਨਹੀਂ, ਉਹਦੇ ਉਹਦੀ ਗਵਾਹੀ ਉਹਦੀ ਗਵਾਹੀ ਚ ਨਾ ਕੋਈ ਸਰਕਾਰ ਬਣੂਗੀ, ਨਾ ਕੋਈ ਇੱਥੇ ਪੰਜਾਬ ਦੀ ਧਰਤੀ ਤੇ ਰਾਜ ਭਾਗ ਬਣੂਗਾ।
ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਤਾਂ ਅੱਜ ਵੀ ਪ੍ਰਧਾਨਗੀ ਨਹੀਂ ਛੱਡੀ, ਉਹਨਾਂ ਦਾ ਕਾਰਜਕਾਲ ਹੀ ਲਾਤਾ।
ਬਹੁਤ ਵੱਡੇ ਗੁਨਾਹ ਹੋਏ ਨੇ ਇਹ ਅਕਾਲੀ ਦਲ। ਵੇਖੋ,
ਅਸਲੀ ਅਕਾਲੀ ਦਲ ਹੁਣ ਹੈ ਕਿਹੜਾ? ਬਾਗੀ, ਜਿਹਨੂੰ ਬਾਗੀ ਸ਼ਬਦ ਜਾਂ ਬਾਗੀ ਵਾਲੇ ਆਪ ਵੀ ਕਹਿ ਦਿੰਦੇ, ਉਹ ਧੜਾ ਜਾਂ ਸੁਖਬੀਰ ਸਿੰਘ ਬਾਦਲ ਦਾ
ਮੈਂ ਕਿਹਾ ਥੋੜ੍ਹੇ ਜਿਹੇ ਦਿਨ ਠਹਿਰ ਜਾਓ, ਫੈਸਲਾ ਹੋ ਲੈਣ ਦਿਓ, ਫਿਰ ਤੁਹਾਨੂੰ ਦੱਸਾਂਗੇ ਵੀ ਆਹ ਹੈ।
ਚਿਹਰਾ ਹੈ ਤੁਹਾਡੇ ਕੋਲ ਜਿਹੜਾ ਤੁਸੀਂ ਲੋਕਾਂ ਦੇ ਮਨ ਜਿੱਤ ਸਕਦਾ ਹੋਵੇ ਵੀ ਆਹ ਚਿਹਰਾ ਵੀ ਫਲਾਨਾ ਚਿਹਰਾ?
ਵਾਧੂ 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 ਚਿਹਰੇ ਹੈਗੇ ਵਾਧੂ। ਪੰਥ ਦੇ ਵਿੱਚ ਕਿਸੇ ਗੱਲ ਦਾ ਕੋਈ ਘਾਟਾ ਨਹੀਂ, ਸਮੁੰਦਰ ਆ ਅਕਾਲੀ ਦਲ, ਖਾਲਸਾ ਪੰਥ ਸਮੁੰਦਰ ਆ, ਸਮੁੰਦਰ ਦੇ ਵਿੱਚ ਹੀਰਿਆਂ ਦਾ ਕਿਤੇ ਘਾਟਾ ਹੁੰਦਾ ਦੱਸੋ ਮੈਨੂੰ ਪਹਿਲਾਂ?
ਨਹੀਂ, ਮੈਂ ਮੰਨਦਾ ਕਿ ਪੰਥ ਦੇ ਵਿੱਚ ਕੋਈ ਘਾਟਾ ਨਹੀਂ।
ਵਾਧੂ ਹੁੰਦੇ ਆ। ਹਾਂ, ਇਹ ਜ਼ਰੂਰ ਮੇਰੀ ਇੱਕ ਖਾਹਿਸ਼ ਹੈਗੀ ਆ ਵੀ ਜਿਹਨੇ ਅਕਾਲੀ ਦਲ ਦਾ ਪ੍ਰਧਾਨ ਬਣਨਾ ਨਾ, ਉਹਦੇ ਗਾਤਰਾ ਉੱਤੇ ਹੋਵੇ, ਉਹਦੀ ਦਸਤਾਰ ਸੋਹਣੀ ਹੋਵੇ, ਦਾੜਾ ਖੁੱਲ੍ਹਾ ਹੋਵੇ, ਉਹਨੂੰ ਪੰਜ ਬਾਣੀਆਂ ਆਉਂਦੀਆਂ ਹੋਣ, ਉਹ ਹੁਕਮਨਾਮਾ ਲੈ ਸਕਦਾ ਹੋਵੇ ਔਰ ਔਰ ਉਹਦੇ 'ਤੇ ਜਿਹੜੀ ਆ ਆਪਣੀ ਪੰਜ ਬਾਣੀਆਂ ਦਾ ਨਿਤਨੇਮ
ਕਿ ਇਹ ਕੀ ਇਹ ਸੈਂਟਰ ਸਰਕਾਰ ਨੂੰ ਫਿੱਟ ਬੈਠੂਗਾ ਫਿਰ ਇਦਾਂ ਦਾ ਪ੍ਰਧਾਨ?
ਨਹੀਂ, ਉਹਨੂੰ ਬੈਠੇ ਜਾਣਾ ਬਸ। ਅਸੀਂ ਉਹਦੇ ਕਰਕੇ ਥੋੜ੍ਹਾ ਇਹ ਬਣਾਉਣਾ। ਜਿਹੜੇ ਸਾਡੇ ਪਹਿਲੇ ਜਥੇਦਾਰ ਮੋਹਨ ਸਿੰਘ ਤੁੜ ਬਣਾਉਂਦੇ ਸੀ, ਉਹ ਸੈਂਟਰ ਸਰਕਾਰ ਕਰਕੇ ਬਣਾਉਂਦੇ ਹਾਂ।
ਪਰ ਉਹ ਤੋਂ ਸੈਂਟਰ ਇੰਨਾ ਖਿਲਾਫ ਵੀ ਨਹੀਂ ਸੀ ਸਿੱਖਾਂ ਦੇ।
ਨਹੀਂ, ਖਿਲਾਫ ਸੀ ਸ਼ੁਰੂ ਤੋਂ। ਇਹ ਵੇਖੋ, ਜਦੋਂ ਖਿਲਾਫ ਤਾਂ ਉਦੋਂ ਹੀ ਹੋ ਗਿਆ ਜਦੋਂ ਉਹਨਾਂ ਤੁਹਾਨੂੰ ਕਹਿ ਤਾ ਜਰੇਮ ਪੇਸ਼ਾ ਕੌਮ ਆ, ਉੱਨੀ ਸੌ ਸੰਤਾਲੀ ਤੋਂ ਖਿਲਾਫ ਹੋ ਗਏ ਸੀ। ਤਾਂ ਉਦੋਂ ਇਹਨਾਂ ਕਹਿ ਤਾ ਇਹ ਵੀ ਇਹ ਜਰੇਮ ਪੇਸ਼ਾ ਕੌਮ ਆ, ਤੇ ਫਿਰ ਤੁਹਾਡੇ ਹੱਕ 'ਚ ਕਦੋਂ ਹੋਏ?
ਹੂੰ ਹੂੰ
ਉਹ ਤਾਂ ਜਿੱਦਣ ਆਪਾਂ ਮੰਗਣ ਗਏ ਹਾਂ ਨਾ ਵੀ ਸਾਡੇ ਤੋਂ ਵਾਅਦਾ ਕੀਤਾ ਉੱਤਰੀ ਭਾਰਤ 'ਚ ਖਿੱਤਾ ਦਿਓ, ਤੇ ਉਹਨਾਂ ਆਖਿਆ ਵਕਤ ਬਦਲ ਗਿਆ। ਨਹਿਰੂ ਨੇ ਕਿਹਾ ਵਕਤ ਬਦਲ ਗਿਆ। ਉਹ ਤਾਂ ਉਦੋਂ ਹੀ ਸਾਲ ਫਰੋਸ਼ ਹੋ ਗਏ ਸੀ।
ਹੂੰ
ਸ਼ੁਰੂ ਤੋਂ ਹੀ ਜਿਹੜੀ ਸਰਕਾਰ ਸੀ ਨਾ ਇਹ ਅਕਾਲੀ ਦਲ ਦੇ ਖਿਲਾਫ, ਇਹ ਤਾਂ ਆਪਾਂ ਨੂੰ ਤਾਂ ਪੰਜਾਬੀ ਬੋ- ਅਹ ਆਪਣਾ ਸੂਬਾ ਨਹੀਂ ਦਿੰਦੇ, ਉਹ ਨਹੀਂ ਦਿੰਦੇ ਸਾਨੂੰ, ਉਹ ਲੜ ਕੇ ਲਿਆ।
ਬੋਲਦਾ ਲੱਗ ਕੇ। ਬਿਲਕੁਲ ਬਿਲਕੁਲ ਬਿਲਕੁਲ। ਅਕਾਲ ਤਖਤ ਸਾਹਿਬ ਦੇ ਫੈਸਲੇ ਦੀ ਅਗਲੇ ਦੀ ਉਡੀਕ ਕਰ ਰਹੇ ਹੋ ਕਿ ਕੌਣ ਕੌਣ ਪੇਸ਼ ਹੋ ਰਿਹਾ?
ਨਹੀਂ, ਮੈਨੂੰ ਨਹੀਂ ਪਤਾ ਇਹਦੇ ਬਾਰੇ। ਇਹ
ਨਹੀਂ, ਤੁਸੀਂ ਉਡੀਕ ਤੇ ਉਡੀਕ ਕਰੋਗੇ, ਮਤਲਬ ਕਿ ਫੈਸਲਾ ਕਿ
ਨਹੀਂ, ਅਸੀਂ ਕੀ ਕਰ ਸਕਦੇ ਉਹਦੇ 'ਚ? ਉਹ- ਉਹ ਸਾਨੂੰ ਦੀ ਕਰਨੀ ਚਾਹੀਦੀ ਸਾਰਿਆਂ ਨੂੰ, ਸਾਰੇ ਸਿੱਖ ਪੰਥ ਨੂੰ ਕਰਨੀ ਚਾਹੀਦੀ, ਇਕੱਲਾ ਮੈਂ ਥੋੜ੍ਹਾ, ਸਾਰਾ ਖਾਲਸਾ ਪੰਥ ਹੀ।
ਪਰ ਤੁਸੀਂ ਤਾਂ ਅਗਵਾਈ ਕਰਨ ਵਾਲੇ ਚੋਂ ਤਾਂ ਹੈ ਹੋ ਨਾ।
ਨਹੀਂ ਨਹੀਂ, ਮੇਰਾ ਮਤਲਬ ਆ ਵੀ ਇਹ ਅਕਾਲ ਤਖਤ ਸਾਹਿਬ ਦਾ ਅਧਿਕਾਰ ਆ, ਉਹ ਜੋ ਫੈਸਲਾ ਕਰਨਗੇ ਇਹ ਆਪਣਾ ਉਹ ਉਸ ਤੋਂ ਬਾਅਦ ਬਾਕੀ ਗੱਲਾਂ ਕਰਾਂਗੇ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਸਨ ਭਾਈ ਮਨਜੀਤ ਸਿੰਘ ਜੀ ਨਾਲ ਗੱਲਬਾਤ ਹੋਈ ਆ। ਅਕਾਲੀ ਦਲ ਦੇ ਪ੍ਰਧਾਨ ਨੂੰ ਜਿਹੜਾ ਅਕਾਲ ਤਖਤ ਸਾਹਿਬ ਤੇ ਤਲਬ ਕਰ ਦਿੱਤਾ ਗਿਆ ਤੇ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।